ਸਤਿ ਸ਼੍ਰੀ ਅਕਾਲ, ਅਨਮਿਊਟ ਦੇਖ ਰਹੇ ਹੋ ਤੁਸੀਂ, ਮੈਂ ਪ੍ਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ। ਦੇਸ਼ ਦੁਨੀਆ ਦੇ ਵਿੱਚ ਬਹੁਤ ਕੁਝ ਵਾਪਰਿਆ, ਤਾਂ ਇਹਨਾਂ ਦੇ ਵਿੱਚੋਂ ਚੋਣਵੀਆਂ ਖਬਰਾਂ ਤੇ ਚਰਚਾ ਕਰਾਂਗੇ ਤੇ ਚਰਚਾ ਦੇ ਲਈ ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਪ੍ਰਵਿੰਦਰ ਜੀ।
ਪ੍ਰੋਫੈਸਰ ਸਾਹਿਬ, ਗੱਲ ਹਰਿਆਣਾ ਦੀ ਸਿਆਸਤ ਨਾਲ ਜੁੜੀ ਹੋਈ ਹੈ। ਹਰਿਆਣਾ ਦੀ ਸਰਕਾਰ ਉੱਤੇ ਸਿਆਸੀ ਸੰਕਟ ਮੰਡਰਾ ਰਿਹਾ ਹੈ। ਦੱਸ ਦੇਵਾਂ ਕਿ ਤਿੰਨ ਜਿਹੜੇ ਆਜ਼ਾਦ ਵਿਧਾਇਕ ਸੀ, ਉਹਨਾਂ ਨੇ ਆਪਣਾ ਸਮਰਥਨ ਭਾਜਪਾ ਤੋਂ ਵਾਪਸ ਲੈ ਲਿਆ। ਇਸ ਕਰਕੇ ਹੁਣ ਭਾਜਪਾ ਕੋਲ ਓਨੇ ਵਿਧਾਇਕ ਨਹੀਂ ਹਨ ਜਿੰਨੇ ਬਹੁਮਤ ਦੇ ਲਈ ਹੋਣੇ ਜ਼ਰੂਰੀ ਨੇ। ਤਾਂ ਦੂਜੇ ਪਾਸੇ ਹੁਣ ਦੁਸ਼ਯੰਤ ਚੌਟਾਲਾ, ਜੋ ਹੁਣੇ-ਹੁਣੇ ਜਨਨਾਇਕ ਜਨਤਾ ਪਾਰਟੀ ਹੈ ਜਿਹੜੀ, ਉਹਨਾਂ ਨੇ ਵੱਖ ਹੋਣ ਦਾ ਫੈਸਲਾ ਕੀਤਾ ਸੀ, ਉਹਨਾਂ ਨੇ ਵੀ ਇੱਕ ਲੀਡਰ ਦੇ ਬਿਆਨ ਤੇ ਸਮਰਥਨ ਦਿੱਤਾ, ਉਹ ਹੈ ਹੁੱਡਾ ਹੋਰਾਂ। ਹੁੱਡਾ ਹੋਰਾਂ ਦੇ ਬਿਆਨ ਤੇ ਸਮਰਥਨ ਕੀ ਦਿੱਤਾ ਹੈ ਕਿ ਜੇਕਰ ਹੁੱਡਾ ਹਰਿਆਣਾ 'ਚ ਸਰਕਾਰ ਡੇਗਣ ਦੀ ਤਿਆਰੀ ਕਰ ਰਹੇ ਨੇ ਤਾਂ ਜਜਪਾ ਇਸ ਦਾ ਸਮਰਥਨ ਕਰੇਗੀ। ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸੁੱਖੂ ਤੇ ਹਿਮਾਚਲ 'ਚ ਆਪਣੀ ਸਰਕਾਰ ਬਚਾ ਗਿਆ ਸੀ, ਹਮਲਾ ਉਹ ਵੀ ਬੜਾ ਵੱਡਾ ਸੀ। ਇੱਕ ਵਾਰੀ ਤੇ ਲੱਗਦਾ ਸੀ ਗਈ ਤੇ ਗਈ। 6 ਬੰਦੇ ਮਤਲਬ ਥੋੜੇ ਨਹੀਂ ਹੁੰਦੇ, ਮਾਰ ਉਹ ਲਾਲਾ ਲਾਲਾ ਹੋ ਗਈ ਸੀ। ਪਰ ਇੱਥੇ ਪ੍ਰਵਿੰਦਰ, ਜਿੱਥੋਂ ਤੱਕ ਇਹ ਸਵਾਲ ਹੈ ਹਰਿਆਣੇ ਦਾ, ਇਹ ਸੰਕਟ ਜ਼ਿਆਦਾ ਗਹਿਰਾ।
ਬਿਲਕੁਲ।
ਇਹ ਇਸ ਕਰਕੇ ਗਹਿਰਾ, ਇੱਕ ਤੇ ਮੇਰਾ ਖਿਆਲ ਸਤੰਬਰ 'ਚ ਵੈਸੇ ਚੋਣਾਂ ਡਿਊ ਆ, ਕੋਈ ਆਇਆ ਖੜਾ, ਕੋਈ ਬਹੁਤ ਦੂਰ ਨਹੀਂ ਹੈਗੀਆਂ। ਹਰ ਵਾਰੀ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਹਰਿਆਣੇ ਦੀਆਂ ਚੋਣਾਂ ਹੋ ਜਾਂਦੀਆਂ ਔਰ ਦੂਸਰਾ ਇਹ ਹੈ ਕਿ ਇਹ ਤਿੰਨ ਬੰਦੇ ਦੂਜੇ ਪਾਸੇ ਕਾਂਗਰਸ ਦੇ ਨਾਲ ਸਿੱਧਾ ਸਿੱਧਾ ਸਮਰਥਨ ਤੇ ਨਾਲ ਜੇਜੇਪੀ ਦਾ ਹੁਣ ਜਿਹੜਾ ਚੌਟਾਲੇ ਹੋਣਾ, ਦੁਸ਼ਯੰਤ ਚੌਟਾਲੇ ਦਾ ਕਰ ਦੇਣਾ, ਇਹ ਹੋ ਗਏ 47, ਉਹ ਰਹਿ ਗਏ 43, 90 ਦਾ ਹਾਊਸ ਆ।
ਜੀ।
ਇਸ ਕਰਕੇ ਇਹ ਹੈਗੀ ਤੇ ਮਿਨੋਰਟੀ ਸਰਕਾਰ। ਉਹ ਸੈਣੀ ਹੁਣੇ ਜਿਹੜੇ ਚੀਫ ਮਿਨਿਸਟਰ ਬਣੇ ਹੋਏ ਆ, ਉਹ ਕਹਿ ਰਹੇ ਸੀ ਨਹੀਂ ਨਹੀਂ ਨਹੀਂ, ਸਾਨੂੰ ਕੋਈ ਖਤਰਾ ਨਹੀਂ ਹੈ, ਅਸੀਂ ਤੇ ਮੜੋ ਐਨ ਦੜਾ ਦੜ ਸਰਕਾਰ ਚੱਲੂਗੀ। ਉਹ ਖਤਰਾ ਕਿਉਂ ਇਸ ਗੱਲ ਨੂੰ ਟਾਲ ਰਹੇ ਵੀ ਕਿਉਂ ਨਹੀਂ ਹੈ? ਵੈਸੇ ਬਹੁਤਾ ਖਤਰਾ ਟੈਕਨੀਕਲੀ ਨਹੀਂ ਵੀ ਹੈ। ਟੈਕਨੀਕਲੀ ਕਿਸ ਤਰ੍ਹਾਂ ਨਹੀਂ? ਅਜੇ ਹੁਣੇ ਮਹੀਨਾ ਪਹਿਲਾਂ ਤੇ ਉਹਨਾਂ ਦਾ ਜਿਹੜਾ ਬਹੁਮਤ ਆਪਣਾ ਪ੍ਰੂਵ ਕਰਕੇ ਹਟਿਆ, ਫਲੋਰ ਟੈਸਟ ਹੋ ਕੇ ਹਟਿਆ। ਉਦੋਂ ਬਾਅਦ ਜਦੋਂ ਇੱਕ ਵਾਰੀ ਫਲੋਰ ਟੈਸਟ ਹੋ ਜਾਏ, 6 ਮਹੀਨੇ ਤੁਸੀਂ ਦੁਬਾਰਾ ਫਲੋਰ ਟੈਸਟ ਨੂੰ ਕਾਲ ਨਹੀਂ ਕਰ ਸਕਦੇ, ਅਨਲੈਸ ਕਿ ਕੋਈ ਹੁਣ ਕਿਸੇ ਕਿਸਮ ਦਾ ਹੋਰ ਨਵਾਂ ਕੋਈ ਲੀਗਲ ਨੁਕਤਾ ਨਿਕਲ ਆਏ ਕਿ ਇਹ ਰਿਪਰੈਜ਼ੈਂਟੇਸ਼ਨ 47 ਤੇ 47 ਬੰਦੇ ਲਿਖ ਕੇ ਦੇ ਦੇਣ ਵੀ ਦੇਖੋ ਅਸੀਂ ਤੇ ਇਸ ਪਾਸੇ ਹਾਂ, ਮਿਨੋਰਟੀ ਸਰਕਾਰ ਆ, ਤੇ ਕੁਛ ਨਾ ਕੁਛ ਉੱਥੇ ਕੋਰਟਾਂ 'ਚ ਜਾ ਕੇ ਕਿਸੇ ਕਿਸਮ ਦਾ ਜਾਣੀ ਇਹ ਘਮਾਸਾਨ ਦਾ ਸ਼ੁਰੂਆਤ ਹੈਗੀ। ਇਹ ਚੋਣਾਂ ਦੇ ਐਨ ਪਹਿਲਾਂ, ਜਾਣੀ ਵੈਸੇ ਵੋਟਾਂ ਤੇ ਉੱਥੇ ਵੀ 1 ਜੂਨ ਨੂੰ ਹੀ ਪੈਣੀਆਂ, ਜਦੋਂ ਪੰਜਾਬ ਦੀਆਂ ਪੈਣੀਆਂ ਉਦੋਂ ਹਿਮਾਚਲ ਇਸ ਰੀਜਨ ਦੀਆਂ ਸਾਰੀਆਂ ਵੋਟਾਂ ਉਦੋਂ ਹੀ ਪੈਣੀਆਂ, ਚੰਡੀਗੜ੍ਹ ਦੀ ਵੀ ਪਹਿਲੀ ਜੂਨ ਨੂੰ ਹੀ ਪੈਣੀਆਂ। ਪਰ ਐਨ ਜਦੋਂ ਪੇਪਰ ਜਮ੍ਹਾਂ ਹੋ ਰਹੇ ਆ ਸਾਰਿਆਂ ਦੇ, ਕੈਂਡੀਡੇਟ ਆਪੋ ਆਪਣੇ ਪੇਪਰ ਸਬਮਿਟ ਕਰ ਰਹੇ ਆ ਨਾ, ਪੂਰੀ ਐਨ ਜਦੋਂ ਭਖੀ ਹੋਈ ਆ ਸਾਰੀ ਦੀ ਸਾਰੀ ਕੈਂਪੇਨ, ਤਾਂ ਉਹਦੇ ਵਿੱਚ ਇਹੋ ਜਿਹਾ ਇੱਕ ਵੱਡਾ ਪਟਾਕਾ ਪੈ ਜਾਣਾ ਹੈ ਤੇ ਖਤਰੇ ਵਾਲੀ ਗੱਲ। ਇਹਦੇ ਨਾਲ ਦੋ ਗੱਲਾਂ ਦਾ ਫਾਇਦਾ ਹੋਇਆ। ਇੱਕ ਤੇ ਹੁੱਡਾ ਉਹਨਾਂ ਨੂੰ, ਕਿਉਂਕਿ ਉੱਥੇ ਵੀ ਪਾਰਟੀ ਅੰਦਰ ਜਿਵੇਂ ਹੁੰਦੀ ਆ, ਹਰ ਪਾਰਟੀ ਦੇ ਅੰਦਰ ਗਰੁੱਪ ਧੜੇਬੰਦੀ ਹੁੰਦੀ ਆ, ਉਹ ਹੁੱਡਾ ਨੂੰ ਇਹਦੇ ਨਾਲ ਬੂਸਟ ਮਿਲਿਆ। ਔਰ ਜਿਹੜੇ ਦੋ ਕੁ ਬੰਦੇ ਹੋਰ ਉਮੀਦ ਕਰਦੇ ਸੀ ਟਿਕਟਾਂ ਮਿਲਣ ਦੀਆਂ, ਇੱਕ ਗੁੜਗਾਉਂ ਤੋਂ ਸੀਗਾ, ਇੱਕ ਸ਼ਾਇਦ ਮਹਿੰਦਰਗੜ੍ਹ ਤੋਂ ਜਾਂ ਜਿੱਥੋਂ ਵੀ ਸੀਗੇ ਕਾਂਗਰਸ ਦੇ ਬੰਦੇ, ਉਹ ਜਿਨ੍ਹਾਂ ਦੇ ਥੋੜ੍ਹਾ ਬਹੁਤ ਵਿਰੋਧਤਾ ਸੀਗੀ, ਉਹ ਹੁਣ ਦੱਬੀ ਜਾਊਗੀ, ਕਿਉਂਕਿ ਇਹਦੇ ਨਾਲ ਇੱਕ ਹੋਰ ਚਰਚਾ ਚੱਲ ਪਈ। ਉਹ ਚਰਚਾ ਕਿ ਕਿਹਦੇ ਨਾਲ ਪਹਿਲਾਂ ਅਨਿਆਂ ਹੋ ਗਿਆ, ਉਹ ਤੇ ਕੋਈ ਛੋਟੀ ਗੱਲ ਹੋ ਗਈ, ਬਹੁਤ ਛੋਟੀ ਹੋ ਗਈ, ਹੁਣ ਇਹ ਆ ਕਿ ਸਰਕਾਰ ਹੀ ਡੇਗ ਦੇਣੀ ਆ ਜੀ। ਇਹ ਚਰਚਾ ਚੱਲਣ ਦੇ ਨਾਲ ਤੁਸੀਂ ਅੰਦਾਜ਼ਾ ਲਾਓ ਕਿ ਕਾਂਗਰਸ ਨੂੰ ਜਿੰਨਾ ਵੱਡਾ ਹੁਲਾਰਾ ਹਰਿਆਣੇ 'ਚ ਮਿਲਿਆ ਹੋਊਗਾ ਤੇ ਲਾਲਾ ਲਾਲਾ ਹੋ ਗਈ ਹੋਣੀ ਵੀ ਇਹ ਤੇ ਸਰਕਾਰ ਗਈ ਗਈ ਗਈ। ਹਾਲਾਂਕਿ ਤੁਰੰਤ ਤੇ ਨਹੀਂ ਜਾਂਦੀ, ਇਲੈਕਸ਼ਨਾਂ ਤੋਂ ਬਾਅਦ ਹੀ ਕੁਛ ਨਾ ਕੁਛ ਇਹੋ ਜਿਹਾ ਹੋਊਗਾ, ਪਰ ਇਹ ਚਰਚਾ ਜਾਣ ਦੇ ਨਾਲ ਜਿਹੜੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਦਾ ਮੂਡ ਉਹ ਵੀ ਸੈੱਟ ਹੋ ਜਾਣਾ।
ਪ੍ਰੋਫੈਸਰ ਸਾਹਿਬ, ਗੱਲ ਕੋਵੀਸ਼ੀਲਡ ਵੈਕਸੀਨ ਦੀ ਕਰਾਂਗੇ। ਇਹ ਮਾਮਲਾ ਕਾਫੀ ਗਰਮਾਇਆ ਹੋਇਆ ਹੈ। ਐਸਟਰਾਜੈਨੇਕਾ ਕੰਪਨੀ ਨੇ ਇਹ ਸੁਣਨ ਚ ਆ ਰਿਹਾ ਹੈ ਕਿ ਆਪਣੀਆਂ ਸਾਰੀਆਂ ਵੈਕਸੀਨਜ਼ ਨੇ ਜਿਹੜੀਆਂ ਮਾਰਕੀਟ ਦੇ ਵਿੱਚ ਸੀ, ਉਹ ਵਾਪਸ ਮੰਗਵਾ ਲਈਆਂ ਨੇ। ਉਹਨਾਂ ਦਾ ਕਹਿਣਾ ਹੈ, ਕੰਪਨੀ ਦਾ ਹਾਲਾਂਕਿ ਕਹਿਣਾ ਹੈ ਕਿ ਮਾਰਕੀਟ ਦੇ ਵਿੱਚ ਲੋੜ ਤੋਂ ਵੱਧ ਦਵਾਈ ਹੈ ਜਿਹੜੀ ਜਾਂ ਟੀਕੇ ਨੇ ਉਹ ਪਹੁੰਚ ਚੁੱਕੇ ਨੇ, ਇਸ ਕਰਕੇ ਵੈਕਸੀਨ ਨੂੰ ਵਾਪਸ ਲਿਆਉਣ ਦਾ ਫੈਸਲਾ ਅਸੀਂ ਕੀਤਾ ਹੈ। ਹਾਲਾਂਕਿ ਕੁਝ ਦਿਨ ਪਹਿਲਾਂ ਵੈਕਸੀਨ ਨੂੰ ਲੈ ਕੇ ਸਵਾਲ ਵੀ ਉੱਠੇ ਸੀ, ਕਿਉਂਕਿ ਕੰਪਨੀ ਨੇ ਹੀ, ਐਸਟਰਾਜੈਨੇਕਾ ਨੇ ਹੀ ਇਹ ਸਵੀਕਾਰ ਕੀਤਾ ਸੀ ਕੋਰਟ ਦੇ ਵਿੱਚ ਕਿ ਸਾਡੀ ਵੈਕਸੀਨ ਦੇ ਨਾਲ ਕੁਝ ਜਿਹੜੇ ਪ੍ਰਭਾਵ ਨੇ, ਮਾੜੇ ਪ੍ਰਭਾਵ ਨੇ, ਉਹ ਸਰੀਰ ਤੇ ਪੈ ਸਕਦੇ ਨੇ।
ਤੇ ਲੋਕਾਂ ਨੇ millions and millions of pound ਜਿਹੜਾ ਹੈ ਨਾ ਇੰਗਲੈਂਡ ਦੇ ਵਿੱਚ ਇਹਨਾਂ ਦੇ ਉੱਤੇ ਕਲੇਮ ਕਰਤਾ ਆ। 51 ਬੰਦਿਆਂ ਨੇ ਕੇਸ ਕੀਤਾ ਆ, ਜਿਹਦੇ ਚੋਂ ਇੱਕ ਬੰਦੇ ਦਾ ਕੇਸ 3 ਸਾਲ ਜਿਹੜਾ ਪੁਰਾਣਾ ਆ। ਉਸ ਕੇਸ ਦੇ ਸਬੰਧ ਵਿੱਚ ਹੀ ਇਹ ਸਾਰਾ ਇਹਨਾਂ ਨੇ ਜਦੋਂ ਐਫੀਡੈਵਿਟ ਦਿੱਤਾ, ਕੋਰਟ ਵਿੱਚ ਦਿੱਤਾ ਕਿ ਸਾਨੂੰ ਇਹ ਸਾਫ਼-ਸਾਫ਼ ਦੱਸੋ ਕਿ ਕੀ ਇਹ ਟੋਟਲੀ ਸੇਫ ਹੈਗਾ ਕੋਵੀਸ਼ੀਲਡ ਜਿਹੜਾ ਐਸਟਰਾਜੈਨਿਕਾ ਦਾ, ਤੇ ਉਹਨਾਂ ਨੇ ਇਹ ਲਿਖ ਕੇ ਦਿੱਤਾ ਕਿ ਨਹੀਂ, ਕਿਤੇ ਨਾ ਕਿਤੇ ਇਹਦੇ ਸਾਈਡ ਇਫੈਕਟ ਕੁਝ ਹਿੱਸਿਆਂ ਦੇ ਵਿੱਚ ਹੋ ਸਕਦੇ ਆ। ਹੁਣ ਜਦੋਂ ਇਹ ਤੁਸੀਂ ਮੰਨ ਹੀ ਲਿਆ ਤੇ ਇਹਦਾ ਮਤਲਬ ਤੇ ਫਿਰ ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਜਿਨ੍ਹਾਂ ਨੇ ਉਸ ਨੂੰ ਲਾਗੂ ਕੀਤਾ, ਆਜ਼ਾਦ ਕੀਤਾ, ਰਿਕਮੈਂਡ ਕੀਤਾ, ਇਹ ਸਾਰਿਆਂ ਦੀ ਉਹਦੇ ਵਿੱਚ ਜ਼ਿੰਮੇਵਾਰੀ ਆ। ਮੈਂ ਤੇ ਕਹਿੰਦਾ ਸਾਡੀ ਸਰਕਾਰ ਦੀ, ਪਰ ਇੰਡੀਅਨ ਸਰਕਾਰ ਦੀ ਵੀ ਇਹ ਜ਼ਿੰਮੇਵਾਰੀ ਆ। ਵਿਰੋਧੀ ਪਾਰਟੀਆਂ ਨੂੰ ਇਹ ਮੁੱਦਾ ਧੂਮ ਧੜੱਕੇ ਨਾਲ ਉਠਾਉਣਾ ਚਾਹੀਦਾ, ਕਿਉਂਕਿ ਲੋਕਾਂ ਨੂੰ ਇਸ ਵੈਕਸੀਨ ਕਿਹੜਾ ਲਵਾਉਣਾ, ਕਿਹੜਾ ਨਹੀਂ ਲਵਾਉਣਾ, ਜਾਂ ਬਿਲਕੁਲ ਹੀ ਜਿਨ੍ਹਾਂ ਨੇ ਨਹੀਂ ਸੀ ਲਵਾਉਣਾ ਚਾਹੁੰਦੇ ਉਹਨਾਂ ਨੂੰ ਵੀ ਜ਼ਬਰਦਸਤੀ ਲਵਾਇਆ ਗਿਆ ਸਰਕਾਰ ਵੱਲੋਂ, ਕਿਉਂਕਿ ਉਹਨਾਂ ਦੇ ਕੰਮ ਹੀ ਨਹੀਂ, ਨਾ ਬੈਂਕ 'ਚ ਵੜਨ ਦਿੰਦੇ ਸੀ, ਨਾ ਏਅਰ ਟਿਕਟ ਲੈਣ ਦਿੰਦੇ ਸੀ, ਨਾ ਗੱਡੀ 'ਚ ਕਿਤੇ ਵੜਨ, ਨਾ ਕਿਸੇ ਮੀਟਿੰਗ 'ਚ ਜਾ ਸਕਦੇ ਸੀ। ਤੁਸੀਂ ਸਰਕਾਰੀ ਮੀਟਿੰਗ 'ਚ ਪਹਿਲਾਂ ਕਿਤੇ ਦਿਖਾਓ ਜੀ ਅੰਦਰ ਕਿਤੇ ਤੁਸੀਂ ਸਾਡੇ ਲੀਡਰ ਨੂੰ ਵੀ ਨਾ ਕੋਈ ਹੋਰ ਉੱਥੇ ਇਨਫੈਕਸ਼ਨ ਲਾ ਕੇ ਆ ਜਾਓ। ਇਹੋ ਜਿਹਾ ਸ਼ੋਰ ਸ਼ਰਾਬਾ ਹੋਇਆ। ਦੂਜੇ ਪਾਸੇ ਤੁਸੀਂ ਦੇਖ ਲਓ ਵੀ ਕੋਵੀਸ਼ੀਲਡ ਦਾ ਹੈ, ਦੂਜੇ ਤਮਾਸ਼ੇ ਥਾਲੀ ਵਜਾਓ, ਛੈਣੇ ਵਜਾਓ, ਤੂੰ ਰੌਲਾ ਪਾਓ, ਇਹਦੇ ਨਾਲ ਕਹਿੰਦੇ ਜੀ ਅਖੇ ਵਾਇਰਸ ਭੱਜ ਜਾਂਦੀ ਆ। ਕਿਹੋ ਜਿਹੇ ਪ੍ਰਧਾਨ ਮੰਤਰੀ ਨੇ ਕੰਮ ਕਰਾਏ।
ਇਸ ਲਈ ਇਹ ਜਿਹੜੀ ਹੈ ਨਾ ਲੋਕਾਂ ਦਾ ਬੇਵਕੂਫ ਬਣਾਉਣ, ਜਿਵੇਂ ਹੁਣ ਤੁਸੀਂ ਆ ਦੇਖਿਆ ਜਾਂ ਕੀ ਨਾਂ ਆ ਜਿਹੜਾ ਦੇਹਰਾਦੂਨ ਵਾਲਾ ਦਵਾਈਆਂ ਵਾਲਾ ਬਾਬਾ ਬਾਬਾ ਰਾਮਦੇਵ, ਉਹ ਦੇਖੋ ਬਾਬਿਆਂ ਵਾਲੇ ਕੰਮ ਹੈ, ਕਿਵੇਂ ਖਿਚਾਈ ਕੀਤੀ ਹੈ ਸੁਪਰੀਮ ਕੋਰਟ ਨੇ ਬਾਰ-ਬਾਰ ਬੁਲਾ ਕੇ, ਅਜੇ ਵੀ ਉਹ ਕੰਮ ਠੰਡਾ ਨਹੀਂ ਪਿਆ ਕਿ ਬੈਨ ਵੀ ਲਾਤਾ ਆ।
ਬਾਬਾ ਰਾਮਦੇਵ, 14 ਪ੍ਰੋਡਕਟਾਂ ਤੇ ਬੈਨ ਵੀ ਲਗਾ ਦਿੱਤਾ ਉੱਤਰਾਖੰਡ ਸਰਕਾਰ।
ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਜੋ ਗਲਤ ਐਡਵਰਟਾਈਜ਼ਮੈਂਟਾਂ ਕਰਦੇ ਆ, ਤੁਸੀਂ ਇਹ ਲੋਕਾਂ ਨੂੰ ਲੁੱਟਦੇ ਆ, ਤੇ ਉਹਦੇ ਤੇ ਕਰੋ। ਇਹ ਦਵਾਈਆਂ ਵਾਲਾ ਜਿਹੜਾ ਗੋਰਖ ਧੰਦਾ, ਇੱਥੋਂ ਤੱਕ ਕਿ ਸੁਪਰੀਮ ਕੋਰਟ ਨੇ ਜਿਹੜੀਆਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਜਿਨ੍ਹਾਂ ਨੇ ਰਾਮਦੇਵ ਦੇ ਵਿਰੁੱਧ ਕੇਸ ਕੀਤਾ, ਉਹਨਾਂ ਦੀ ਵੀ ਖਿਚਾਈ ਕਰਤੀ, ਉਹਨਾਂ ਨੂੰ ਵੀ ਵਾਹਣੇ ਵਾਹਣੇ ਪਾਇਆ ਪਿਆ। ਇਹ ਫਾਰਮਾਸਿਊਟੀਕਲ ਜਿਹੜਾ ਗੋਰਖ ਧੰਦਾ ਆ, ਮਹਾ ਲੁੱਟ ਦੀ ਇਹ ਇੱਕ ਇੰਡਸਟਰੀ ਹੈ। ਮਹਾ ਮਤਲਬ ਜਿਹੜੀ 5 ਰੁਪਈਏ ਦੀ ਚੀਜ਼ ਆ, ਉਹ 500 ਦੀ ਵੀ ਵੇਚ ਸਕਦੇ ਆ, ਕਿਉਂਕਿ ਲੋਕੀ ਜਦੋਂ ਮਰਨ ਦੇ ਕਿਨਾਰੇ ਹੁੰਦੇ, ਕਿਸੇ ਦੀ ਜਾਨ ਐਨ ਅਖੀਰ ਤੇ ਪਹੁੰਚੀ ਆ, ਤੇ ਉਹਨੂੰ ਤੇ ਜੋ ਮਰਜ਼ੀ ਚਾਹੀਦਾ ਜੋ ਲੈ ਲਓ। ਇਹ ਉਸੇ ਗੱਲ ਦਾ ਫਾਇਦਾ ਉਠਾ ਕੇ ਕੰਪਨੀਆਂ ਕਰਦੀਆਂ। ਇਹ ਵੀ ਉਦੋਂ ਮਰਨ ਦਾ ਹੀ ਸੀ ਨਾ ਕਿ ਆ ਗਈ, ਆ ਗਈ, ਆ ਗਈ, ਲੱਗ ਗਈ, ਲੱਗ ਗਈ, ਬਾਹਰ ਤੇ ਮਾਰਦੇ, ਫਲਾਨੀ ਜਗ੍ਹਾ ਮਰ ਗਏ, ਤੁਸੀਂ ਵੀ ਨਹੀਂ ਬਚਣਾ, ਬਾਹਰ ਨਾ ਨਿਕਲਿਓ, ਜਿਵੇਂ ਕਿਤੇ ਡੈਣ ਬੈਠੀ ਹੁੰਦੀ ਬੂਹੇ ਤੇ, ਘਰਾਂ ਤੋਂ ਬਾਹਰ ਨਾ ਲੋਕਾਂ ਨੂੰ ਨਿਕਲਣ ਦੇਣ। ਉਦੋਂ ਵੀ ਇੱਕ ਧੜਾ ਸੀਗਾ, ਜਿਹੜੇ ਸਿਆਣੇ ਲੋਕ ਸੀ, ਉਹਨਾਂ ਨੇ ਲਗਾਤਾਰ ਮਹਾਰਾਸ਼ਟਰ 'ਚ, ਹੋਰਨਾਂ ਸੂਬਿਆਂ ਦੇ ਵਿੱਚ ਪ੍ਰਚਾਰ ਕੀਤਾ ਕਿ ਇਹਨਾਂ ਟੀਕਿਆਂ ਤੋਂ ਬਚੋ, ਇਹਨਾਂ ਦੇ ਸਾਈਡ ਇਫੈਕਟ ਆ, ਬਾਅਦ ਵਿੱਚ ਤੁਹਾਨੂੰ ਪਤਾ ਲੱਗੂਗਾ, ਇਹ ਦੇਣੇ ਦੇ ਲੈਣੇ ਦੇ ਦੇਣੇ ਪੈ ਸਕਦੇ। ਹੁਣ ਸਰਕਾਰ ਇਸ ਬਾਰੇ ਚੁੱਪ ਕਿਉਂ ਬੈਠੀ ਆ? ਹੋਰ ਗੱਲਾਂ ਰਾਮ ਨੂੰ ਮੰਦਰ ਤੇ ਆ ਤੇ ਉਹ ਕਿਹੜਾ ਬਾਬਰੀ ਤਾਲਾ ਤੇ ਇਹੋ ਜਿਹੀਆਂ ਗੱਲਾਂ ਤੇ ਬਥੇਰੀਆਂ ਕਰਦੇ ਫਿਰਦੇ ਆ। ਤੁਸੀਂ ਆ ਜਿਹੜੇ ਲੋਕਾਂ ਦੀਆਂ ਸਿਹਤਾਂ ਨਾਲ ਖਿਲਵਾੜ ਕੀਤਾ, ਰਿਸਕ ਚ ਪਾਇਆ, ਲਓ ਜ਼ਿੰਮੇਵਾਰੀ ਕਿ ਜੇ ਕਿਸੇ ਨਾਲ ਕੋਲ ਹੋਊਗਾ, ਅਸੀਂ ਇੰਨੇ ਲੱਖ ਰੁਪਈਆ ਉਹਨਾਂ ਨੂੰ ਅਸੀਂ ਕੰਪਨਸੇਟ ਕਰਾਂਗੇ, ਭਾਵੇਂ ਉਹ ਕੰਪਨੀ ਦਾ ਲਏ, ਭਾਵੇਂ ਮੋਦੀ ਜੀ ਆਪਣੀ ਜੇਬ ਚੋਂ ਦੇਣ ਜਾਂ ਸਰ ਇੰਡੀਅਨ ਗਵਰਨਮੈਂਟ ਦੇਵੇ, ਕਿਉਂਕਿ ਗਵਰਨਮੈਂਟ ਨੇ ਫੈਸਲਾ ਕਰਕੇ ਸਾਰਾ ਕਰਵਾਇਆ ਨਾ। ਇਸ ਲਈ ਇਹ ਜਿਹੜਾ ਤੁਸੀਂ ਸਵਾਲ ਰੇਜ਼ ਕਰਦੇ ਹੋ, ਉਹ ਸਾਡੀ ਵਿਰੋਧੀ ਪਾਰਟੀਆਂ ਨੂੰ, ਸਾਡੇ ਜਨਤਾ ਦੇ ਜਿਹੜੇ ਸਿਵਲ ਲਿਬਰਟੀ ਤੇ ਲੋਕਾਂ ਦੇ ਸਿਵਲ ਜਿਹੜੇ ਆਮ ਸ਼ਹਿਰੀਆਂ ਦੇ ਹੱਕ ਹਕੂਕ ਲਈ ਲੜਦੀਆਂ ਜਥੇਬੰਦੀਆਂ, ਉਹਨਾਂ ਨੂੰ ਬੜੇ ਪੁਰਜ਼ੋਰ ਢੰਗ ਦੇ ਨਾਲ ਅੱਗੇ ਲਿਆਉਣਾ ਚਾਹੀਦਾ ਕਿ ਕਿਸੇ ਦਾ ਇਹ ਕੋਈ ਹੱਕ ਨਹੀਂ ਬਣਦਾ ਕਿ ਉਹ ਲੋਕਾਂ ਦੀ ਸਿਹਤ ਦੀ ਠੀਕ ਕਰਨ ਦੇ ਨਾਂ ਤੇ ਔਰ ਜਾਂ ਆਪਣੇ ਡਰ ਚੋਂ ਕਿਸੇ ਨੂੰ ਇਹੋ ਜਿਹੇ ਜੋਖਮ ਚ ਪਾ ਦੇਣ ਕਿ ਜਿਹਦੇ ਚ ਲਗਾਤਾਰ ਉਹਨਾਂ ਦੇ ਅੰਦਰ ਸਹਿਮ ਬਣਿਆ ਰਹੇ ਕਿ ਸਾਨੂੰ ਉਸ ਟੀਕੇ ਦਾ ਸਾਡੇ ਕਿਸੇ ਨਾ ਕਦੀ ਨਾ ਕਦੀ ਕੋਈ ਮਾੜਾ ਅਸਰ ਵੀ ਸਾਡੀ ਸਿਹਤ ਦੇ ਉੱਤੇ ਹੋ ਸਕਦਾ। ਚੰਗੇ ਭਲੇ ਬੰਦਿਆਂ ਨੂੰ ਤੁਸੀਂ ਟੀਕਾ ਲਾ ਕੇ ਅਪਾਹਜ ਕਰ ਦਿਓ ਜਾਂ ਉਹਨਾਂ ਨੂੰ ਮੈਂਟਲ ਤੌਰ ਤੇ ਸਿੱਕ ਕਰ ਦਿਓ ਜਾਂ ਉਹਨਾਂ ਦੇ ਜਿਸ ਤਰ੍ਹਾਂ ਇਹ ਹੈ ਕਿ ਖੂਨ ਜੰਮ ਜਾਂਦਾ ਹੈ, ਇਹੋ ਜਿਹਾ ਕਰ ਦਿਓ, ਕਿਸੇ ਦਾ ਕੋਈ ਹੱਕ ਨਹੀਂ ਬਣਦਾ।
ਪ੍ਰੋਫੈਸਰ ਸਾਹਿਬ, ਗੱਲ ਪੰਜਾਬ ਦੀ ਸਿਆਸਤ ਨਾਲ ਵੀ ਜੁੜੀ ਹੋਈ ਹੈ ਤੇ ਇੱਕ ਰਾਸ਼ਟਰੀ ਮੁੱਦੇ ਨਾਲ ਜੁੜੀ ਹੋਈ ਹੈ। ਅਕਸਰ ਰਾਸ਼ਟਰੀ ਮੁੱਦਾ ਵੀ ਇਹ ਬਣ ਜਾਂਦੀ ਹੈ ਗੱਲ। ਗੱਲ ਹੈ ਗਊ ਨਾਲ ਜੁੜੀ ਹੋਈ। ਗਾਂ ਨੂੰ ਰਾਸ਼ਟਰੀ ਮਾਤਾ ਦਾ ਦਰਜਾ ਦਿੱਤਾ ਜਾਵੇ, ਇਹ ਪਹਿਲਾਂ ਵੀ ਮੰਗ ਉੱਠਦੀ ਰਹੀ ਹੈ। ਹੁਣ ਗੱਲ ਆਈ ਹੈ ਰਵਨੀਤ ਬਿੱਟੂ ਹੋਰਾਂ ਦੀ ਸਾਹਮਣੇ। ਪੰਜਾਬ ਤੋਂ ਜੋ ਐਮਪੀ ਨੇ, ਕਾਂਗਰਸ ਵੱਲੋਂ ਚੋਣ ਜਿੱਤ ਕੇ ਪਾਰਲੀਮੈਂਟ 'ਚ ਪਹੁੰਚਦੇ ਰਹੇ, ਤਾਂ ਐਤਕੀ ਬੀਜੇਪੀ ਦੇ ਵੱਲੋਂ ਉਮੀਦਵਾਰ ਨੇ। ਐਤਕੀ ਕਿਤੇ ਨਾ ਕਿਤੇ ਉਹਨਾਂ ਦੀ ਬੋਲੀ ਹੈ ਜਿਹੜੀ ਉਹ ਵੀ ਬਦਲਦੀ ਨਜ਼ਰ ਆਈ ਹੈ।
ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਜਦੋਂ ਉਹ ਲੋਕ ਸਭਾ ਦੇ ਵਿੱਚ ਪਹੁੰਚ ਜਾਣਗੇ ਤਾਂ ਸਭ ਤੋਂ ਪਹਿਲੀ ਜਿਹੜੀ ਮੰਗ ਹੈ ਉਹ ਰੱਖਣਗੇ ਲੋਕ ਸਭਾ ਦੇ ਵਿੱਚ ਕਿ ਗਾਂ ਨੂੰ ਰਾਸ਼ਟਰੀ ਮਾਤਾ ਦਾ ਦਰਜਾ ਦਿੱਤਾ ਜਾਵੇ। ਉਹਨਾਂ ਨੇ ਜਗਤ ਗੁਰੂ ਸ਼ੰਕਰਾਚਾਰਿਆ ਸਵਾਮੀ ਸ਼੍ਰੀ ਅਵਿਮੁਕਤੇਸ਼ਵਰ ਨੂੰ ਚਿੱਠੀ ਲਿਖ ਕੇ ਇਸ ਗੱਲ ਦੀ ਮੰਗ ਕੀਤੀ ਹੈ।
ਮੈਨੂੰ ਇਹ ਦੱਸੋ ਵੀ ਕਦੀ ਇਹਨਾਂ ਨੇ ਗਾਂ ਨੂੰ ਹੱਥ ਲਾ ਕੇ ਵੇਖਿਆ? ਕਦੀ ਗਾਂ ਨੂੰ ਪੱਠੇ ਪਾਏ? ਕਦੀ ਗਾਂ ਦਾ ਗੋਹਾ ਚੁੱਕਿਆ ਹੈ ਰਵਨੀਤ ਬਿੱਟੂ ਨੇ? ਇਹ ਜੋ ਐਵੇਂ ਫਾਲਤੂ ਦੀਆਂ ਵਾਧੂ ਗੱਲਾਂ ਕਰਦੇ ਫਿਰਦੇ ਆ ਕਿ ਇਹ ਸਾਡੀ ਰਾਸ਼ਟਰ ਮਾਤਾ, ਤੇ ਗਾਵਾਂ ਤੇ ਇੱਥੇ ਰੁਲਦੀਆਂ ਫਿਰਦੀਆਂ ਸੜਕਾਂ ਦੇ ਉੱਤੇ, ਗਾਵਾਂ ਨੂੰ ਤੇ ਕਿਤੇ ਇੱਥੇ ਟਿਕਾਓ ਨਹੀਂ ਹੈ। ਵੱਡੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਉਹਨਾਂ ਗਾਵਾਂ ਨੂੰ ਗਊਸ਼ਾਲਾ ਦੇ ਵਿੱਚ ਧੱਕਿਆ ਹੋਇਆ, ਔਰ ਗਊਸ਼ਾਲਾ ਦੀਆਂ ਕਮੇਟੀਆਂ, ਉਹ ਪਤਾ ਨਹੀਂ ਪੂਰਾ ਚਾਰਾ ਉਹਨਾਂ ਨੂੰ ਜਿੰਨਾ ਪੈਸਾ ਹੁੰਦਾ ਕਿੱਥੇ ਹਿਸਾਬ ਕਿਤਾਬ, ਜਦੋਂ ਦੇਸ਼ ਦੇ ਵਿੱਚ ਬਾਕੀ ਦੋ ਨੰਬਰੀ ਸਾਰੇ ਕੰਮ ਚੱਲ ਰਿਹਾ ਤੇ ਕਿਤੇ ਗਾਈਆਂ ਨੂੰ ਜਿਨ੍ਹਾਂ ਨੂੰ ਇਹ ਗਊ ਰਾਸ਼ਟਰ ਮਾਤਾ ਦਾ ਕਰਾਰ ਦੇਣ ਲਈ ਤਿਆਰ ਹੈਗੇ ਆ, ਤੇ ਉਹ ਕਿਤੇ ਉੱਥੇ ਘੱਟ ਗੁਜ਼ਾਰਦੇ ਹੋਣਗੇ ਉਹਨਾਂ ਨਾਲ। ਤੁਸੀਂ ਜਾ ਕੇ ਆਪ, ਤੁਸੀਂ ਤੇ ਜਰਨਲਿਸਟ ਆ, ਦੇਖੋ ਜਾ ਕੇ ਚੰਡੀਗੜ੍ਹ ਦੇ ਵਿੱਚ ਕਈ ਗਊਸ਼ਾਲਾ, ਜਾ ਕੇ ਕੈਮਰੇ ਲੈ ਕੇ ਜਾਓ, ਉਹਨਾਂ ਦਾ ਗਾਈਆਂ ਦਾ ਕੀ ਹਾਲ ਆ, ਕੀ ਉਹ ਇਹਨਾਂ ਨੂੰ ਕਰਸ ਕਰਦੀਆਂ, ਦੁੱਖ ਦੇ ਰਹੀਆਂ। ਤੁਸੀਂ ਇਹ ਮੈਨੂੰ ਐਵੇਂ ਲੱਗਦਾ ਕਿ ਇਹ ਕਾਫੀ ਇਸ ਕਿਸਮ ਦਾ ਗੋਰਖ ਧੰਦਾ ਹੈਗਾ। ਇਸ ਬਿਆਨ ਦਾ ਮਤਲਬ ਕੀ ਹੈ? ਸਭ ਤੋਂ ਪਹਿਲਾਂ ਮਤਲਬ ਇਹ ਹੈ, ਜਦੋਂ ਤੁਸੀਂ ਗਊ ਮਾਤਾ ਕਹਿੰਦੇ ਆ, ਤੁਹਾਨੂੰ ਪਤਾ ਜਦੋਂ ਕੋਈ ਘੱਟ ਗਿਣਤੀ, ਖਾਸ ਕਰਕੇ ਮੁਸਲਿਮ ਘੱਟ ਗਿਣਤੀ ਆ, ਤੇ ਜਦੋਂ ਕੋਈ ਬਜਰੰਗ ਦਲੀਏ ਜਾਂ ਗਊ ਰਕਸ਼ਕ ਉਹਨਾਂ ਦੇ ਉੱਤੇ ਹਮਲਾ ਕਰਦੇ ਆ ਜਾਂ ਉਹਨਾਂ ਨੂੰ ਫੜਦੇ ਆ, ਤਾਂ ਉਹਨਾਂ ਨੂੰ, ਮੁਸਲਮਾਨ ਨੂੰ ਖਾਸ ਕਰਕੇ ਕਹਿੰਦੇ ਤੁਸੀਂ ਬੋਲ ਗਊ ਮਾਤਾ ਜਾਂ ਭਾਰਤ ਮਾਤਾ ਜਾਂ ਭਾਰਤ ਮਾਤਾ ਦੀ ਜੈ। ਜਾਣੀ ਭਾਰਤ ਨੂੰ ਮਾਤਾ ਕਹਿਣਾ ਉਹਨਾਂ ਨੂੰ ਇੱਕ ਆਈਡਲ ਵਰਸ਼ਿਪ ਆ, ਮਤਲਬ ਮੂਰਤੀ ਪੂਜਾ ਆ। ਤੇ ਇਹ ਉਹਨਾਂ ਦੇ ਜਿਹੜਾ ਵਿਸ਼ਵਾਸ ਆ ਜਾਂ ਉਹਨਾਂ ਦਾ ਧਰਮ ਆ, ਉਹ ਮੂਰਤੀ ਪੂਜਾ ਦੀ ਇਜਾਜ਼ਤ ਨਹੀਂ ਦਿੰਦਾ ਉਹਨੂੰ ਜ਼ਬਰਦਸਤੀ ਇਸ ਤਰ੍ਹਾਂ ਕਮਾਉਣਾ। ਹੁਣ ਇਹੋ ਜਿਹੀ ਗੱਲ ਇੱਕ ਨਵੀਂ ਨਿਕਲ ਆਊਗੀ ਕਿ ਜਿਹੜੀਆਂ ਘੱਟ ਗਿਣਤੀਆਂ, ਸਾਡੇ ਲਈ ਗਊ ਬੜੀ ਪਿਆਰੀ ਆ, ਤਾਂ ਆਪਾਂ ਤੇ ਗਊਆਂ ਪਾਲੀਆਂ, ਮੈਂ ਆਪ ਗਊ ਪਾਲਦੇ ਰਹੇ ਹਾਂ, ਅਸੀਂ ਸਾਰਾ ਕੁਝ ਕਰਦੇ ਹਾਂ, ਪਰ ਉਹਦੇ ਬਾਵਜੂਦ ਤੁਸੀਂ ਜਦੋਂ ਇਹ ਦੇਖਦੇ ਆ ਕਿ ਜਿਸ ਢੰਗ ਦੇ ਨਾਲ ਇਹ ਰਵਨੀਤ ਬਿੱਟੂ ਜੀ ਪੇਸ਼ ਕਰ ਰਹੇ ਆ, ਤੇ ਘੱਟ ਗਿਣਤੀਆਂ ਜਿਸ ਤਰ੍ਹਾਂ ਹੁਣ ਮੁਸਲਿਮ ਘੱਟ ਗਿਣਤੀ ਹੈ ਜਾਂ ਦੂਸਰੇ ਹੈਗੇ ਆ ਕੋਈ ਹੋਰ ਜਿਹਨਾਂ ਦਾ, ਉਹਨਾਂ ਨੂੰ ਗਊ ਨੂੰ ਸੇਕਰੇਡ ਐਨੀਮਲ ਨਹੀਂ ਮੰਨਦੇ। ਤੁਸੀਂ ਕ੍ਰਿਸਚੀਅਨ ਆ, ਮੈਂ ਗੋਆ ਚ ਰਿਹਾ ਤੇ ਬੀਫ ਖਾਂਦੇ ਆ, ਮੁਸਲਿਮ ਆ ਸਾਰੀ ਦੁਨੀਆ ਦੇ ਵਿੱਚ ਬੀਫ ਖਾਂਦੇ ਆ। ਇੰਡੀਆ ਬੀਫ ਜਿਹੜਾ ਬਫੇਲੋ ਮੀਟ ਹੈਗਾ ਤੇ ਗਾਈਆਂ ਦਾ ਮੀਟ ਆ, ਐਕਸਪੋਰਟ ਕਰਦੇ ਆ, ਔਰ ਬਾਈ ਦਾ ਵੇ ਉਹਨਾਂ 'ਚ ਹਿੰਦੂ ਐਕਸਪੋਰਟਰ ਹੈਗੇ, ਇਹ ਨਹੀਂ ਹੈ ਕਿ ਮੁਸਲਮਾਨ ਹੀ ਕਰਦੇ ਆ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਇਹ ਜਿਹੜਾ ਓਵਰਆਲ ਮੈਨੂੰ ਇਸ ਕਿਸਮ ਦਾ ਲੱਗ ਰਿਹਾ ਮਾਹੌਲ ਪੈਦਾ ਕੀਤਾ ਜਾ ਰਿਹਾ ਇਹ ਰਾਸ਼ਟਰ ਦਾ, ਰਾਸ਼ਟਰਵਾਦ ਦਾ, ਔਰ ਜਿਹਦੇ ਵਿੱਚ ਗਾਂ ਨੂੰ ਤੁਸੀਂ ਰਾਸ਼ਟਰ ਦਾ ਦਰਜਾ ਦੇਣੇ, ਕੀ ਕਹਿੰਦੇ,
ਰਾਸ਼ਟਰ ਗਊ ਮਾਤਾ, ਰਾਸ਼ਟਰ ਮਾਤਾ।
ਰਾਸ਼ਟਰ ਮਾਤਾ, ਰਾਸ਼ਟਰ ਮਾਤਾ ਕਹਿਣਾ ਚਾਹੁੰਦੇ। ਸਾਡੇ ਕੋਲ ਰਾਸ਼ਟਰ ਪਿਤਾ ਤੇ ਹੈਗਾ, ਕਿਹਨੂੰ ਕਹਿੰਦੇ ਆਪਾਂ? ਮਹਾਤਮਾ ਗਾਂਧੀ ਨੂੰ ਕਹਿੰਦੇ। ਸਾਡੇ ਕੋਲ ਚਾਚਾ ਵੀ ਹੈਗਾ, ਚਾਚਾ ਨਹਿਰੂ, ਜਿਹਦਾ ਕਿ ਬੱਚਿਆਂ ਦੇ ਉਹਦੇ ਨਾਲ ਉਹਨਾਂ ਨਾਲ ਸੰਬੰਧਿਤ ਸੀਗਾ। ਹੁਣ ਤੁਸੀਂ ਇੱਕ ਕੋਈ ਫੁੱਫੜ ਬਣਾ ਦਿਓ, ਕੋਈ ਮਾਸੀ ਬਣਾ ਦਿਓ, ਕੋਈ ਇਸ ਕਿਸਮ ਦੀ ਮਾਂ ਵੀ ਬਣਾ ਦਿਓ। ਇਹ ਕਿੱਥੋਂ ਆਈਡੀਆ ਆਉਂਦੇ? ਉਹ ਇਸ ਕਰਕੇ ਕਿ ਹਿੰਦੂ ਰਾਸ਼ਟਰ ਦਾ ਜਿਹੜਾ ਨਾਅਰਾ ਆਰਐਸਐਸ ਤੇ ਬੀਜੇਪੀ ਵੱਲੋਂ ਲਾਇਆ ਗਿਆ ਆ, ਉਸ ਪਾਸੇ ਨੂੰ ਸਾਰੀ ਗੱਲ ਨੂੰ ਚਲਾਉਣ ਵੱਲ ਤੋਰਿਆ ਜਾ ਰਿਹਾ। ਇਹ ਮੈਨੂੰ ਥੋੜ੍ਹੀ ਜਿਹੀ ਬੜੀ ਅਫਸੋਸ ਵਾਲੀ ਗੱਲ ਲੱਗਦੀ ਹੈ ਕਿ ਜਦੋਂ ਸਾਡਾ ਦੇਸ਼ ਮਲਟੀ ਰਿਲੀਜੀਅਸ ਹੈਗਾ, ਮਲਟੀ ਕਲਚਰਲ ਹੈਗਾ, ਤਾਂ ਉਸ ਦੇ ਵਿੱਚ ਤੁਸੀਂ ਇੱਕ ਗਾਂ ਦਾ ਮੁੱਦਾ ਲਿਆ ਕੇ ਰਾਸ਼ਟਰ ਮਾਤਾ ਦਾ ਕਰਾਰ ਦੇ ਕੇ ਬਹੁਤ ਸਾਰੇ ਜਿਹੜੇ 20% ਲੋਕ ਹੋਣਗੇ, ਘੱਟ ਗਿਣਤੀਆਂ ਜਿਹੜੀਆਂ ਆ, ਜਿਨ੍ਹਾਂ ਦਾ ਉਸ ਕਿਸਮ ਦੇ ਵਿਸ਼ਵਾਸ ਨਹੀਂ ਹੈ, ਤੁਸੀਂ ਉਹਨਾਂ ਤੇ ਇੰਪੋਜ਼ ਕਿਉਂ ਕਰਨਾ ਚਾਹੁੰਦੇ ਆ ਇਸ ਕਿਸਮ ਦਾ? ਇਹਦਾ ਮਤਲਬ ਤੇ ਤੁਸੀਂ ਜਾਣ ਕੇ ਬਖੇੜੇ ਪਾਉਣਾ ਚਾਹੁੰਦੇ ਆ, ਦੇਸ਼ ਦੀ ਜਿਹੜੀ ਇੱਕ ਆਪਸ ਵਿੱਚ ਭਾਈਚਾਰਾ ਤੇ ਪਿਆਰ ਤੇ ਇੱਕ ਅਮਨ ਕਾਨੂੰਨ ਆ, ਉਸ ਨੂੰ ਖਤਰੇ ਦੇ ਵਿੱਚ ਪਾਉਣਾ ਚਾਹੁੰਦੇ।
ਪ੍ਰੋਫੈਸਰ ਸਾਹਿਬ, ਗੱਲ ਰਾਹੁਲ ਗਾਂਧੀ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਜੁੜੀ ਹੋਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਫੇਰ ਕਾਂਗਰਸ ਨੂੰ ਆੜੇ ਹੱਥੀਂ ਲਿਆ। ਉਹਨਾਂ ਨੇ ਰਾਹੁਲ ਗਾਂਧੀ ਉੱਤੇ ਨਿਸ਼ਾਨਾ ਸਾਧਿਆ ਹੈ ਕਿ ਕਾਂਗਰਸ ਜਾਂ ਫਿਰ ਰਾਹੁਲ ਗਾਂਧੀ ਚੋਣਾਂ ਤੋਂ ਪਹਿਲਾਂ ਤਾਂ ਸਵੇਰੇ ਉੱਠਣ ਸਾਰ ਹੀ ਅੰਬਾਨੀ ਅਡਾਨੀਆਂ ਦਾ ਨਾਮ ਜਪਣਾ ਸ਼ੁਰੂ ਕਰ ਦਿੰਦੇ ਸੀ, ਪਰ ਜਿਉਂ ਹੀ ਚੋਣਾਂ ਨਜ਼ਦੀਕ ਆਈਆਂ ਜਾਂ ਚੋਣਾਂ ਸ਼ੁਰੂ ਹੋਈਆਂ ਤਾਂ ਇਹਨਾਂ ਨੇ ਅੰਬਾਨੀਆਂ ਅਡਾਨੀਆਂ ਖਿਲਾਫ ਬੋਲਣਾ ਹੀ ਬੰਦ ਕਰ ਦਿੱਤਾ। ਸਵਾਲ ਖੜ੍ਹਾ ਕਰ ਦਿੱਤਾ ਕਿ ਕੀ ਹੁਣ ਸ਼ਹਿਜ਼ਾਦੇ ਨੂੰ ਇਹਨਾਂ ਦਾ ਚੇਤਾ ਭੁੱਲ ਗਿਆ? ਕਿੰਨਾ ਮਾਲ ਖਾਧਾ ਹੈ ਕਾਂਗਰਸ ਨੇ ਇਹਨਾਂ ਤੋਂ? ਕਿਤੇ ਨਾ ਕਿਤੇ ਇਹ ਜਿਹੜਾ ਸਵਾਲ ਹੈ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਕਾਂਗਰਸ ਨੂੰ ਲੈ ਕੇ ਖੜ੍ਹਾ ਕਰ ਦਿੱਤਾ ਹੈ।
ਇੱਕ ਗੱਲ ਤੇ ਸਾਫ਼ ਹੈ ਪਰਵਿੰਦਰ ਕਿ ਜਿਹੜੇ ਪ੍ਰਧਾਨ ਮੰਤਰੀ ਇਹਨੂੰ ਟਿੱਚ ਕਰਕੇ ਸਮਝਦੇ ਸੀ, ਰਾਹੁਲ ਗਾਂਧੀ ਨੂੰ ਬੱਚਾ ਸਮਝਦੇ ਸੀ, ਪੱਪੂ ਕਹਿੰਦੇ, ਪੱਪੂ ਤਾਂ ਪ੍ਰਿੰਸ ਸ਼ਹਿਜ਼ਾਦਾ ਤੇ ਬਣ ਗਿਆ। ਉਹ ਠੀਕ ਕਹਿੰਦੀ ਹੈ ਪ੍ਰਿਯੰਕਾ। ਪ੍ਰਿਯੰਕਾ ਹੁਣ ਕੀ ਕਹਿੰਦੀ ਹੈ? ਉਹ ਕਹਿੰਦੀ ਹੈ ਕਿ ਇਹ ਸ਼ਹਿਨਸ਼ਾਹ, ਉਹ ਕਹਿੰਦੀ ਵੀ ਆ ਗਿਆ ਸ਼ਹਿਜ਼ਾਦਾ ਪਿੱਛੇ, ਡਰ ਲੱਗ ਰਿਹਾ। ਮਤਲਬ ਇਸ ਕਿਸਮ ਦੇ ਹਾਲਾਤ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ, ਉਹ ਜਿਸ ਤਰ੍ਹਾਂ ਕਹਿੰਦੇ ਹੁੰਦੇ ਨਾ ਕਿ ਵਕਤੋਂ ਖੁੰਝੀ ਡੂਮਣੀ ਨੱਚੇ ਤਾਲ ਬਤਾਲ, ਇਹ ਹੁਣ ਇਹਨਾਂ ਨੂੰ ਜਿੰਨਾ ਘਮੰਡ ਤੇ ਇੰਨਾ ਇੱਕ ਹੰਕਾਰ ਆ ਗਿਆ ਸੀਗਾ ਕਿ ਸਾਡੀ ਤੇ ਸ਼ਕਤੀ ਨੂੰ ਕੋਈ ਦੁਨੀਆ ਦੇ ਵਿੱਚ ਵੰਗਾਰ ਨਹੀਂ ਸਕਦਾ, ਵਿਸ਼ਵ ਗੁਰੂ ਬਣਨ ਜਾ ਰਹੇ ਆ, ਉਹ ਇੱਥੇ ਘਰ ਦੇ ਵਿੱਚ ਹੀ ਇੱਕ ਸੱਤਾ 'ਚ ਦੁਬਾਰਾ ਆਉਣ ਦੇ ਲਾਲੇ ਪੈ ਗਏ ਆ। ਇਸ ਕਰਕੇ ਇਸ ਨਿਰਾਸ਼ਾ ਚੋਂ, ਇਸ ਅਨਸਰਟਨਟੀ ਚੋਂ, ਇਸ ਬੇਵਿਸ਼ਵਾਸੀ ਚੋਂ, ਸਾਰਾ ਆਲਮ ਚੋਂ ਇਹੋ ਜਿਹੇ ਬਿਆਨ ਬੜੇ ਨਿਕਲ ਰਹੇ ਆ ਜਿਹਦੇ ਵਿੱਚ ਮੈਨੂੰ ਕੋਈ ਬੈਲੈਂਸਡ ਬਿਆਨ ਨਹੀਂ। ਬੰਦਾ ਪੁੱਛਣ ਵਾਲਾ ਹੋਏ ਵੀ ਪ੍ਰਧਾਨ ਮੰਤਰੀ ਜੀ, ਇਸ ਗੱਲ ਦਾ ਜਵਾਬ ਦਿਓ, ਤੁਹਾਡੇ ਕੰਨ 'ਚ ਅਡਾਨੀ ਅੰਬਾਨੀ ਕੋਈ ਫੂਕ ਮਾਰ ਕੇ ਕਹਿ ਗਿਆ ਕਿ ਇੰਨੇ ਪੈਸੇ ਅਸੀਂ ਰਾਹੁਲ ਗਾਂਧੀ ਦੀ ਪਾਰਟੀ ਨੂੰ ਵੀ ਦੇ ਦਿੱਤੇ ਆ?
ਤੁਸੀਂ ਜੋ ਇਸ ਕਿਸਮ ਦਾ ਬਿਆਨ ਦੇ ਰਹੇ ਆ ਵੀ ਉਹਨਾਂ ਨੇ ਚੁੱਪ ਕਰ ਗਏ, ਉਹ ਚੁੱਪ ਇਸ ਕਰਕੇ ਕਰ ਗਏ ਆ ਕਿ ਹਰ ਕੋਈ ਪਾਰਟੀ ਜਿਹੜੀ ਉਹਨਾਂ ਨੂੰ ਪਤਾ ਕਿ ਕਾਰਪੋਰੇਟਾਂ ਦੀ ਭੂਮਿਕਾ ਕਿਸੇ ਵੀ ਦੇਸ਼ ਦੀ ਅਰਥ ਵਿਵਸਥਾ ਵਿੱਚ ਕੀ ਹੈ। ਵੈਸੇ ਉਹ ਤੁਹਾਨੂੰ ਬਦਨਾਮ ਕਰਨ ਲਈ ਤੇ ਉਹਨਾਂ ਨੂੰ ਵਰਤ ਸਕਣਗੇ, ਉਹਨਾਂ ਦਾ ਇੰਟਰਸਟ ਪੋਲੀਟੀਕਲ ਪਾਰਟੀਆਂ ਦਾ ਕਾਰਪੋਰੇਟਾਂ ਨੂੰ ਬਦਨਾਮ ਕਰਨ ਦਾ ਨਹੀਂ ਹੈਗਾ। ਉਹ ਬਾਈ ਇੰਪਲੀਕੇਸ਼ਨ ਉਹ ਬਦਨਾਮ ਹੁੰਦੇ ਆ। ਹੁਣ ਜੇ ਤੁਸੀਂ ਚਾਹੁੰਦੇ ਆ ਤਾਂ ਫਿਰ ਇੱਕ ਬਿਆਨ ਆ ਜਾਊਗਾ, ਉਹਦੇ 'ਚ ਕੀ ਉਹਨਾਂ ਨੂੰ ਕੀ ਫਰਕ ਪੈਂਦਾ? ਜੇ ਤੁਹਾਨੂੰ ਇਸ ਗੱਲ ਨਾਲ ਹੀ ਤੁਹਾਡਾ ਹੇਰਵਾ ਮੱਠਾ ਹੁੰਦਾ। ਇਹ ਗੱਲਾਂ ਬਹੁਤ ਹੀ ਬੱਚਿਆਂ ਵਾਲੀਆਂ ਗੱਲਾਂ। ਹੁਣ ਤੁਹਾਨੂੰ ਕੋਈ ਪੁੱਛੇ ਕਿ ਤੁਸੀਂ ਪਹਿਲਾਂ ਇੰਜ ਕਹਿੰਦੇ ਸੀ, ਹੁਣ ਕਿਉਂ ਨਹੀਂ ਕਹਿੰਦੇ, ਇਹ ਕੋਈ ਗੱਲ ਬਣਦੀ? ਤੁਹਾਡੀ ਜੋ ਮਰਜ਼ੀ ਹੈ ਕਹਿਣਾ ਕਹੋ, ਜਿਹੜਾ ਨਹੀਂ ਕਹਿਣਾ ਨਹੀਂ ਕਹੋ। ਜੇ ਤੁਸੀਂ ਪਿਛਲੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ 2006 ਦੇ 2009 ਦੇ ਬਿਆਨ ਲੈ ਲੈ ਕੇ ਮੁਸਲਮਾਨਾਂ ਦਾ ਮੁੱਦਾ ਖੜਾ ਕਰਨਾ, ਇਹ ਤੁਹਾਡੀ ਮਰਜ਼ੀ। ਜੇ ਸੈਮ ਪਿਤਰੋਦਾ ਦਾ ਫੇਰ ਕੋਈ ਨਵਾਂ ਮੁੱਦਾ ਲਿਆ ਕੇ ਗੱਲਾਂ ਕਰ ਰਹੇ ਆ, ਇਹ ਤੁਹਾਡੀ ਮਰਜ਼ੀ। ਪਰ ਜੇ ਤੁਸੀਂ ਸਹੀ ਮਾਇਨਿਆਂ ਦੇ ਵਿੱਚ ਲੜਨਾ ਚਾਹੁੰਦੇ ਆ, ਇਲੈਕਸ਼ਨ ਮੈਦਾਨ ਦੇ ਵਿੱਚ ਲੜਨਾ ਚਾਹੁੰਦੇ, ਫਿਰ ਮੁੱਦਿਆਂ ਦੀ ਗੱਲ ਕਰੋ। ਕੋਈ ਰਾਮ ਨੂੰ ਖਤਰਾ ਨਹੀਂ, ਕੋਈ ਮੰਦਰ ਨੂੰ ਖਤਰਾ ਨਹੀਂ, ਕੋਈ ਕਿਸੇ ਸਿੱਖੀ ਨੂੰ ਜਾਂ ਕਿਸੇ ਵੀ ਧਰਮ ਨੂੰ ਇਸ ਦੇਸ਼ ਦੇ ਵਿੱਚ ਖਤਰਾ ਨਹੀਂ ਹੈ। ਤੁਹਾਨੂੰ ਆਪਣੀ ਗੱਦੀ ਦਾ, ਸੀਟ ਦਾ, ਕੁਰਸੀ ਦਾ ਖਤਰਾ, ਜਿਹਦੇ ਕਰਕੇ ਤੁਸੀਂ ਰਾਮ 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 ਦਾ ਨਾਮ ਵਿੱਚ ਕਰ ਦਿੰਦੇ ਆ। ਰਾਮ ਜੀ ਇੰਨੇ ਸਾਨੂੰ ਓਨੇ ਸਤਿਕਾਰਤ ਆ, ਪਿਆਰੇ ਆ, ਅਸੀਂ ਅਦਬ ਕਰਦੇ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਰ-ਬਾਰ ਰਾਮ ਜੀ ਦਾ ਨਾਮ ਆਉਂਦਾ, ਸਾਡੇ ਨਾਲੋਂ ਅਲੱਗ ਨਹੀਂ ਹੈਗੇ। ਪਰ ਜੋ ਰਾਮ ਦੀ ਪਰਿਭਾਸ਼ਾ ਤੁਸੀਂ ਦਿੰਦੇ ਆ, ਜਿਸ ਕਿਸਮ ਨਾਲ ਤੁਸੀਂ ਲੋਕਾਂ 'ਚ ਪੇਸ਼ ਕਰ ਰਹੇ ਆ, ਉਹ ਤੇ ਇੱਕ ਬਿਲਕੁਲ ਹੀ ਐਉਂ ਜਿਵੇਂ ਕੋਈ ਦਾਨਵ ਦੀ ਹੋਵੇ ਲੋਕਾਂ ਦੇ ਵਿੱਚ, ਕਿ ਉਹ ਬਹੁਤ ਭੜਕਾਊ ਹੋਵੇ, ਵੰਡੀਆਂ ਪਾਉਣ ਵਾਲਾ ਹੋਵੇ, ਕਿਸੇ ਨੂੰ ਟਾਰਗੇਟ ਕਰਨ ਵਾਲਾ। ਨਾ ਨਾ ਨਾ, ਉਹ ਤੇ ਸਰਵ ਵਿਆਪਕ ਆ ਤੇ ਸਾਰਿਆਂ ਦੀ ਰੱਖਿਆ ਕਰਨਾ ਚਾਹੁੰਦਾ, ਤੇ ਕਿਸੇ ਦੀ ਕੋਈ ਜਾਤ, ਮਜ਼ਹਬ, ਧਰਮ, ਰੰਗ ਕੁਝ ਵੀ ਹੋਵੇ, ਕੋਈ ਭੇਦ ਨਹੀਂ ਹੈ ਰਾਮ ਦੇ। ਤੁਸੀਂ 24 ਘੰਟੇ ਭੇਦ ਪਾਉਣ ਵਾਲੀਆਂ ਗੱਲਾਂ ਕਰਦੇ, ਭਾਵੇਂ ਉਹ ਵਿਰੋਧੀ ਪਾਰਟੀਆਂ ਦੇ ਨਾਂ ਤੇ ਕਰੋ, ਭਾਵੇਂ ਘੱਟ ਗਿਣਤੀਆਂ ਦੇ ਨਾਂ ਤੇ ਕਰੋ। ਮੈਨੂੰ ਤੇ ਲੱਗਦਾ ਕਿ ਜੇ ਸੱਚੀ ਮੁੱਚੀ ਰਾਮ ਉੱਤੇ ਦੇਖ ਰਹੇ ਹੋਣ ਤੇ ਉਹ ਸਜ਼ਾ ਤੇ ਇਸ ਵੇਲੇ ਉਹਨਾਂ ਲੋਕਾਂ ਨੂੰ, ਉਹਨਾਂ ਲੀਡਰਾਂ ਨੂੰ ਜ਼ਰੂਰ ਦੇਣਗੇ ਜੋ ਉਹਦੇ ਨਾਂ ਨੂੰ ਵਰਤ ਕੇ ਆਪਣੀ ਕੁਰਸੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਆ।
ਗੱਲ ਪ੍ਰਧਾਨ ਮੰਤਰੀ ਮੋਦੀ ਦੇ ਬਿਆਨ ਦੀ ਕਰਾਂਗੇ। ਉਹਨਾਂ ਨੇ ਕੁਝ ਅਜਿਹੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਨੇ ਜੋ ਲਗਾਤਾਰ ਚਰਚਾ ਦੇ ਵਿੱਚ ਨੇ। ਇਸ ਵਿੱਚ ਖਾਸ ਤੌਰ ਤੇ ਮੁਸਲਮਾਨ ਭਾਈਚਾਰੇ ਦਾ ਜ਼ਿਕਰ ਪ੍ਰਧਾਨ ਮੰਤਰੀ ਮੋਦੀ ਅੱਜਕੱਲ੍ਹ ਕਾਫੀ ਕਰ ਰਹੇ ਨੇ। ਗੱਲ ਕਰਾਂਗੇ ਮੱਧ ਪ੍ਰਦੇਸ਼ ਦੀ ਧਾਰ ਰੈਲੀ ਦੀ, ਜਿੱਥੇ ਪ੍ਰਧਾਨ ਮੰਤਰੀ ਮੋਦੀ ਨੇ ਇਹ ਕਿਹਾ ਕਿ ਉਹ 400 ਪਾਰ ਸੀਟਾਂ ਦੀ ਮੰਗ ਇਸ ਕਰਕੇ ਕਰ ਰਹੇ ਨੇ ਤਾਂ ਜੋ ਕਾਂਗਰਸ ਅਯੋਧਿਆ 'ਚ ਰਾਮ ਮੰਦਿਰ ਦੇ ਬਾਬਰੀ ਵਾਲਾ ਤਾਲਾ ਦੁਬਾਰਾ ਨਾ ਲਗਾ ਦੇਵੇ। ਇਸ ਉੱਤੇ ਕਾਂਗਰਸ ਦੇ ਸੀਨੀਅਰ ਆਗੂ ਕਪਿਲ ਸਿੱਬਲ ਨੇ ਵੀ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੂੰ ਘੇਰਿਆ, ਬੀਜੇਪੀ ਨੂੰ ਘੇਰਿਆ ਕਿ ਅਜਿਹਾ ਬਿਆਨ ਦੇਣ ਦੀ ਕੀ ਲੋੜ ਸੀ, ਇਹ ਕੋਈ ਬਿਆਨ ਹੈ, ਉਹਨਾਂ ਨੇ ਇੱਥੋਂ ਤੱਕ ਆਖ ਦਿੱਤਾ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਮੁੱਦਿਆਂ ਤੋਂ ਹਟ ਕੇ ਅਜਿਹੇ ਬਿਆਨਬਾਜ਼ੀ ਕਿਉਂ ਕੀਤੀ ਜਾ ਰਹੀ ਹੈ? ਕਿਉਂ 400 ਪਾਰ ਸੀਟਾਂ ਦੀ ਜਿਹੜੀ ਮੰਗ ਹੈ ਇਸ ਮੁੱਦੇ ਤੇ ਕੀਤੀ ਜਾ ਰਹੀ ਹੈ, ਬਾਕੀ ਸਾਰੇ ਮੁੱਦਿਆਂ ਨੂੰ ਛੱਡ ਕੇ?
ਪ੍ਰਵਿੰਦਰ, ਜਦੋਂ ਕੋਈ ਵਿਕਾਸ ਕੀਤਾ ਹੀ ਨਾ ਹੋਵੇ, ਲੋਕਾਂ ਦੇ ਵਿਨਾਸ਼ ਨੂੰ ਵੱਲ ਨੂੰ ਹੀ ਵਧਾਇਆ ਹੋਵੇ ਦੇਸ਼ ਨੂੰ, ਤੇ ਵਿਕਾਸ ਚੰਦ ਲੋਕਾਂ ਦਾ ਕੀਤਾ ਹੋਵੇ, ਜਿਹਨੂੰ ਉਹ ਖੁਦ ਹੀ ਕਹਿੰਦੇ ਅਡਾਨੀ ਅੰਬਾਨੀ, ਉਹਨਾਂ ਦਾ ਨਾਂ ਲੈਂਦੇ ਆ, ਤਾਂ ਫਿਰ ਦੱਸਣ ਨੂੰ ਹੈ ਕੀ ਆ? ਜਦੋਂ ਦੱਸਣ ਨੂੰ ਕੁਛ ਨਹੀਂ ਹੈ ਤੇ ਫਿਰ ਤੁਸੀਂ ਰੌਲਾ ਪਵਾ ਦਿਓ, ਜਿਸ ਤਰ੍ਹਾਂ ਹੁੰਦਾ ਕਿ ਰੋਂਡੀ ਮਾਰ ਦਿਓ। ਹੁਣ ਇਹ ਉਸ ਕਿਸਮ ਦੀ ਖੇਲ ਹੈਗੀ ਹੈ। ਮੈਨੂੰ ਸਭ ਤੋਂ ਹੈਰਾਨੀ ਪ੍ਰਧਾਨ ਮੰਤਰੀ ਤੇ ਨਹੀਂ, ਸਾਨੂੰ ਤੇ ਇਹਨਾਂ ਤੇ ਕੋਈ ਉਮੀਦ ਨਹੀਂ ਰਹੀ। ਅਮਿਤ ਸ਼ਾਹ ਇਹੋ ਜਿਹੇ ਤਿੱਖੇ ਜ਼ਹਿਰੀਲੇ ਬਿਆਨ ਦੇ ਰਹੇ ਆ। ਤੁਹਾਨੂੰ ਮੈਂ ਹੁਣੇ ਬਿਆਨ ਦਿਖਾਇਆ ਹੋਇਆ ਸੀਗਾ, ਇਹ ਸ਼ਾਇਦ ਇੰਡੀਅਨ ਐਕਸਪ੍ਰੈਸ ਵਿੱਚ ਹੀ ਛਪਿਆ, ਯੋਗੀ ਆਦਿੱਤਿਆਨਾਥ ਜਿਹੜੇ ਚੀਫ ਮਿਨਿਸਟਰ ਆ, ਐਡੀ ਵੱਡੀ ਸਟੇਟ ਜਿੱਥੋਂ 80 MP ਆਉਣੇ ਆ, ਜਾਣੀ ਤਿੰਨਾਂ ਚੌਹਾਂ ਸੂਬਿਆਂ ਜਿੰਨੇ ਤੇ ਇੱਕੋ ਹੀ ਸੂਬੇ ਚੋਂ ਆਉਣੇ ਆ MP, ਜਾਣੀ ਐਡੀ ਵੱਡੀ ਚੀਜ਼ ਸਟੇਟ ਦੇ ਉਹ ਚੀਫ ਮਿਨਿਸਟਰ ਆ। ਬਿਆਨ ਕੀ ਦੇ ਰਿਹਾ ਕਿ INDIA Ram ਦੇ ਵਿਰੋਧੀ ਆ, ਰਾਮ ਧਰੋਹੀ ਹੈ, ਜਿਸ ਤਰ੍ਹਾਂ ਦੇਸ਼ ਧਰੋਹੀ ਹੁੰਦੇ ਰਾਮ ਧਰੋਹੀ ਹੈ, ਐਂਟੀ ਰਾਮ ਹੈਗੇ। ਅਰੇ ਕੋਈ ਬਿਆਨ ਦੇਣ ਵਾਲੀਆਂ ਗੱਲਾਂ, ਤੁਸੀਂ ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਆ? ਕੀ ਉਹ ਮੰਦਿਰ 'ਚ ਨਹੀਂ ਜਾਂਦੇ? ਕੀ ਉਹ ਆਪਣੇ ਜਿਹੜਾ ਕੇਜਰੀਵਾਲ ਆ ਉਹ ਨਹੀਂ ਮੰਨਦਾ, ਹਨੂਮਾਨ ਚਾਲੀਸਾ ਨਹੀਂ ਪੜ੍ਹਦਾ ਜਾਂ ਹਨੂਮਾਨ ਦੇ ਪੂਜਾ ਨਹੀਂ ਕਰਦੇ? ਕੀ ਈਵਨ ਰਾਹੁਲ ਗਾਂਧੀ ਮੰਦਿਰ 'ਚ ਨਹੀਂ ਜਾਂਦੇ? ਫਿਰ ਕੋਈ ਜਾਵੇ ਜਾਂ ਨਾ ਜਾਵੇ ਮੰਦਿਰ, ਤੁਹਾਡਾ ਇੱਕ ਆਪਣੀ ਪ੍ਰਾਈਵੇਟ ਆਸਥਾ ਹੈ। ਜਿਹੜੇ ਮੰਦਿਰ 'ਚ ਨਹੀਂ ਜਾਂਦੇ ਉਹ ਬੰਦੇ ਨਹੀਂ ਹੈਗੇ, ਜਿਹੜੇ ਮਸਜਿਦ 'ਚ ਜਾਂਦੇ ਆ ਉਹ ਬੰਦੇ ਘੱਟ ਧਾਰਮਿਕ ਹੈਗੇ ਆ। ਇਹ ਕੀ ਗੱਲਾਂ, ਧਰਮ ਦਾ ਮਾਮਲਾ। ਮੈਨੂੰ ਇਹ ਲਗਾਤਾਰ ਪ੍ਰਧਾਨ ਮੰਤਰੀ ਵੀ ਇਹੋ ਕੁਝ ਕਹਿ ਰਿਹਾ, ਉਹ ਕਹਿ ਰਿਹਾ ਕਿ ਬਾਬਰੀ ਤਾਲਾ ਲਾਤਾ ਜਾਊਗਾ ਰਾਮ ਤੇ। ਕਿੰਨੀ ਵੱਡੀ ਪ੍ਰਧਾਨ ਮੰਤਰੀ ਵੱਲੋਂ ਇੱਕ ਭੜਕਾਊ ਬਿਆਨ, ਲਗਾਤਾਰ ਅੱਗ ਲਾਈ ਜਾ ਰਹੀ। ਮੈਂ ਇਹਦੇ ਦੋ ਕਮੈਂਟ ਮੇਰੇ ਹੈਗੇ, ਇੱਕ ਤੇ ਇਹ ਕਿ ਕੀ ਇਲੈਕਸ਼ਨ ਕਮਿਸ਼ਨ ਸੌਂ ਗਿਆ? ਬਿਲਕੁਲ ਹੀ ਸੌਂ ਗਿਆ। ਦੇਸ਼ ਵਿੱਚ ਇਲੈਕਸ਼ਨ ਕਮਿਸ਼ਨ ਨਾਂ ਦੀ ਕੋਈ ਚੀਜ਼ ਹੈ ਇਸ ਵੇਲੇ ਜਿਹੜੀ ਤੁਹਾਨੂੰ ਸਮਝ ਪੈਂਦੀ ਹੈ? ਇਕੱਲੇ ਬੰਦੇ ਬੰਦੇ ਨੂੰ ਸਮਝ ਪੈ ਰਹੀ ਹੈ ਕਿ ਇਹ ਦੇਸ਼ 'ਚ ਅੱਗ ਲਾਊ ਬਿਆਨ ਆ। ਇਹ ਬਿਲਕੁਲ ਹੀ ਜਿਹੜੇ ਸ਼ੁਰੂਆਤੀ ਪਹਿਲਾ ਪੈਰਾ ਹੈ ਮਾਡਲ ਕੋਡ ਆਫ ਕੰਡਕਟ ਦਾ, ਜਿਹਦੇ ਵਿੱਚ ਚੈੱਕ ਕੀਤਾ ਜਾਂਦਾ ਹੈ ਕਿ ਆਹ ਆਹ ਗੱਲਾਂ ਜਿਹੜੀਆਂ ਨਹੀਂ ਬੋਲਣਗੇ ਲੀਡਰ, ਉਹ ਪਹਿਲੇ ਪੈਰੇ 'ਚ ਸਾਰਾ ਕੁਝ ਲਿਖਿਆ। ਫਿਰ ਇਲੈਕਸ਼ਨ ਕਮਿਸ਼ਨ ਕਿਉਂ ਨਹੀਂ ਇਹਨਾਂ ਨੂੰ ਸੈਂਸਰ ਕਰਦਾ, ਕਿਉਂ ਨਹੀਂ ਘਰ ਬਿਠਾਉਂਦਾ, ਕਿਉਂ ਨਹੀਂ ਰੋਕਦਾ, ਕਿਉਂ ਨਹੀਂ ਚਿੱਠੀ ਕੱਢਦੇ ਇਹਨਾਂ ਨੂੰ? ਤੁਸੀਂ ਕੋਈ ਸੁਣੀ ਇਹੋ ਜਿਹੀ ਗੱਲ ਕਿ ਪ੍ਰਧਾਨ ਮੰਤਰੀ ਨੂੰ ਜਾਂ ਯੋਗੀ ਆਦਿੱਤਿਆਨਾਥ ਨੂੰ ਜਾਂ ਕੋਈ ਅਮਿਤ ਸ਼ਾਹ ਨੂੰ ਇਸ ਤਰ੍ਹਾਂ ਦਾ ਕੋਈ ਇਹੋ ਜਿਹੇ ਉਹਨਾਂ ਵੱਲੋਂ ਬਿਆਨ ਦਿੱਤਾ ਹੋਵੇ ਜਾਂ ਪ੍ਰੈਸ ਦੇ ਵਿੱਚ ਦਿੱਤਾ ਹੋਵੇ ਕਿ ਤੁਸੀਂ ਮੂੰਹ ਸੰਭਾਲ ਕੇ ਬੋਲੋ ਬਈ, ਇਹਦੇ ਨਾਲ ਦੇਸ਼ ਦੇ ਕਮਜ਼ੋਰ ਪੈਂਦਾ, ਤੁਸੀਂ ਧਰਮ ਦਾ, ਜਾਤ ਦਾ ਕਿਸੇ ਕਿਸਮ ਦੀ ਵਰਤੋਂ ਨਹੀਂ, ਦੁਰਵਰਤੋਂ ਨਹੀਂ ਕਰ ਸਕਦੇ ਰਾਜਨੀਤਿਕ ਲਾਹਾ ਲਈ। ਇਹ ਤੇ ਹੈਰਾਨੀ ਦੀ ਗੱਲ ਹੈਗੀ। ਦੂਸਰਾ ਮੈਨੂੰ ਲੱਗ ਰਿਹਾ ਕਿ ਤੀਜੇ ਗੇੜ ਦੀ ਵੋਟਾਂ ਪੈ ਚੁੱਕੀਆਂ, ਉਹਦੇ 'ਚ ਤੁਸੀਂ ਦੇਖੋ ਕਿ ਤੀਜੇ ਗੇੜ 'ਚ ਫਿਰ ਨਹੀਂ ਵੋਟਾਂ ਪਈਆਂ ਜ਼ਿਆਦਾ, ਔਰ ਤੀਜੇ ਗੇੜ ਦੀਆਂ 3% ਜਾਂ 3.5% ਵੋਟਾਂ ਘੱਟ ਪਈਆਂ ਪਿਛਲੀ ਵਾਰ ਨਾਲੋਂ, 19 ਨਾਲੋਂ।
ਉਹ ਔਰ ਜਿੱਥੇ ਸਭ ਤੋਂ ਵੱਧ ਇਹਨਾਂ ਨੂੰ ਸੀਟਾਂ ਦੀ ਉਮੀਦ ਹੈ, ਉੱਥੇ ਸਭ ਤੋਂ ਘੱਟ ਪਰਸੈਂਟੇਜ ਪਈ ਹੈ ਯੂ.ਪੀ 'ਚ ਆ ਤੀਜੇ ਗੇੜ ਦੇ ਦੌਰ ਦੇ ਵਿੱਚ ਦੀ ਮੈਂ ਗੱਲ।
ਕੀ ਕੀ ਨੁਕਸਾਨ ਹੋਊਗਾ ਇਸ ਦਾ ਬੀਜੇਪੀ ਨੂੰ?
ਬਿਲਕੁਲ ਨੁਕਸਾਨ ਹੋਊਗਾ। ਇਹਦਾ ਮਤਲਬ ਤੇ ਇਹ ਹੈ ਕਿ ਇੱਕ ਵੱਡਾ ਹਿੱਸਾ ਬੀਜੇਪੀ ਦਾ ਜਿਹੜਾ ਪਿਛਲੀ ਵਾਰੀ ਵੋਟਾਂ ਪਾਈਆਂ, ਉਹ ਹੀ ਨਹੀਂ ਵੋਟਾਂ ਪਾਉਣੀਆਂ ਚਾਹੁੰਦਾ ਮੋਦੀ ਨੂੰ।
ਉਹ ਵੀ ਯੂ.ਪੀ 'ਚ।
ਉਹ ਵੀ ਯੂ.ਪੀ 'ਚ। ਮੈਂ ਤੇ ਕਹਿੰਦਾ ਇਕੱਲਾ ਯੂ.ਪੀ ਕਿਉਂ, ਜਿੱਥੇ ਜਿੱਥੇ ਗੁਜਰਾਤ ਦੇ ਵਿੱਚ ਵੋਟਾਂ ਘੱਟ ਪਈਆਂ ਪਿਛਲੀ ਵਾਰ ਨਾਲੋਂ ਕਾਫੀ ਘੱਟ ਪਈਆਂ। ਇਸੇ ਤਰ੍ਹਾਂ ਜਿੱਥੇ ਮਹਾਰਾਸ਼ਟਰ 'ਚ ਵੀ ਘੱਟ ਪਈਆਂ, ਕਿੱਥੇ ਕਿੱਥੇ ਜ਼ਿਆਦਾ ਵੋਟਾਂ ਪਈਆਂ ਪੱਛਮੀ, ਮੈਂ ਉਹੀ ਤੇ ਕਹਿ ਰਿਹਾ ਨਾ ਕਿ ਵੋਟਾਂ ਕਿੱਥੇ ਜ਼ਿਆਦਾ ਪਈਆਂ, ਪੱਛਮੀ ਬੰਗਾਲ 'ਚ ਪਈਆਂ ਜਿੱਥੇ ਐਨ ਟੀਐਮਸੀ ਦੇ ਨਾਲ ਸਿਮ ਹੈਗੀ ਹੈ।
ਮਤਲਬ ਇਹਨਾਂ ਰਾਜਾਂ 'ਚ ਹੀ ਬੀਜੇਪੀ ਨੂੰ ਝਟਕਾ ਲੱਗ ਸਕਦਾ।
ਫਿਰ ਅਸਾਮ 'ਚ ਜ਼ਿਆਦਾ ਪਈਆਂ, ਉਹਦੇ ਕਾਰਨ ਲੱਗ ਪਿਛਲੀ ਵਾਰੀ ਵੀ ਬਹੁਤ ਸੀ, ਪਰ ਪਿਛਲੀ ਵਾਰ ਨਾਲੋਂ ਐਤਕੀ 2-3% ਘੱਟ ਆ, ਪਰ ਫਿਰ ਵੀ ਕਾਫੀ ਵੋਟਾਂ, 80% ਕੇ ਕਿੰਨੀਆਂ ਵੋਟਾਂ ਉੱਥੇ ਪਈਆਂ, ਕਾਫੀ ਵੋਟਾਂ ਪਈਆਂ। ਇੱਕ ਅਸਾਮ ਐਕਸੈਪਸ਼ਨ ਹੈਗੀ ਆ। ਕਰਨਾਟਕਾ 'ਚ ਵੋਟਾਂ ਠੀਕ ਪਈਆਂ ਜਿੱਥੇ ਕਾਂਗਰਸ ਦਾ ਹੈਗਾ ਸਰਕਾਰ ਹੈਗੀ। ਇਸ ਲਈ ਮੋਦੀ ਜੀ ਜਦੋਂ ਇਹੋ ਜਿਹੇ ਪੁੱਠੇ ਸਿੱਧੇ ਬਿਆਨ ਦੇ ਰਹੇ ਆ, ਜਿਹੜੇ ਬਹੁਤ ਹੀ ਭੜਕਾਊ ਤੇ ਧਾਰਮਿਕ ਤੌਰ ਤੇ ਲੋਕਾਂ ਦੇ ਵਿੱਚ ਵਿਤਕਰਾ ਪਾਉਣ ਵਾਲਾ, ਨਫ਼ਰਤ ਫੈਲਾਉਣ ਵਾਲੇ ਬਿਆਨ ਦੇ ਰਹੇ ਆ, ਮੈਨੂੰ ਤੇ ਬਹੁਤ ਹੀ ਅਫਸੋਸ ਹੁੰਦਾ ਕਿ ਸਾਡੇ ਵੀ ਪ੍ਰਧਾਨ ਮੰਤਰੀ, ਸੱਚੀ ਗੱਲ ਹੈ, ਉਹ ਜਦੋਂ ਇਹੋ ਜਿਹੇ ਬਿਆਨ ਦੇ ਰਿਹਾ ਤੇ ਜਿਨ੍ਹਾਂ ਨੂੰ ਕੋਈ ਰੋਕਣ ਵਾਲਾ ਨਹੀਂ, ਮੀਡੀਆ 'ਚ ਵੀ ਵੱਡੇ ਪੱਧਰ ਤੇ ਕੰਪੇਨ ਛੇੜਨੀ ਚਾਹੀਦੀ ਹੈ ਕਿ ਪ੍ਰਧਾਨ ਮੰਤਰੀ ਜੀ, ਅਸੀਂ ਤੇ ਅੱਜ ਸੋਚ ਰਹੇ, ਗੱਲਬਾਤ ਕਰ ਰਹੇ ਸੀ, ਇੱਥੋਂ ਲਿਖ ਕੇ ਭੇਜਾਂਗੇ ਇਲੈਕਸ਼ਨ ਕਮਿਸ਼ਨ ਨੂੰ, ਕੁਝ ਬੰਦੇ ਦਸਤਖਤ ਕਰਕੇ ਭੇਜਾਂਗੇ, ਨਾਲੇ ਕਲਿੱਪਿੰਗ ਭੇਜਾਂਗੇ ਜਿਹੜੀਆਂ ਉਹਨਾਂ ਨੇ ਅੱਜ ਬਿਆਨ ਆਏ ਆ, ਕੱਲ੍ਹ ਬਿਆਨ ਆਏ ਆ, ਵੀ ਇਹ ਕਰ ਕੀ ਰਹੇ ਆ। ਕੋਈ ਦੇਸ਼ ਦੇ ਵਿੱਚ ਹੈਗਾ ਜੀਂਦਾ ਹੈਗਾ, ਸੁੱਤਾ ਜਾਗਦਾ, ਸਾਰੇ ਸੌਂ ਹੀ ਗਏ ਆ ਜਾਂ ਕੋਈ ਜਾਗਦਾ ਹੈਗਾ ਕਿ ਇਹਨਾਂ ਨੂੰ ਸਮਝਾਏ ਭਾਈ ਇਹ ਇਲੈਕਸ਼ਨ ਲੜਨ ਲਈ, ਮੁੱਦਿਆਂ ਤੇ ਇਲੈਕਸ਼ਨ ਲੜਨ ਲਈ ਤੁਹਾਨੂੰ ਮੌਕਾ ਮਿਲਿਆ, ਨਾ ਕਿ ਲੋਕਾਂ ਨੂੰ ਭੜਕਾ ਕੇ ਇੱਕ ਦੂਜੇ ਦੇ ਸਿਰ ਪੜਵਾਉਣ ਲਈ ਲੱਗਾ। ਹੁਣ ਕਾਂਗਰਸ ਤੇ ਕਹਿ ਰਹੀ ਹੈ ਕਿ ਜੇ 400 ਤੋਂ ਉੱਪਰ ਆ ਗਿਆ, ਇਹਨਾਂ ਨੇ ਸੰਵਿਧਾਨ ਬਦਲ ਦੇਣਾ ਤੇ ਇਹਨਾਂ ਨੇ ਹਿੰਦੂ ਰਾਸ਼ਟਰ ਡਿਕਲੇਅਰ ਕਰ ਦੇਣਾ। ਉਹਨਾਂ ਦਾ ਤੇ ਐਲੀਗੇਸ਼ਨ ਹੈ ਇਹ ਗੱਲ ਦਾ। ਇਹ ਕੀ ਕਹਿੰਦੇ ਆ ਕਿ ਜੇ ਸਾਡੇ ਕੋਲ ਆ ਗਿਆ ਤੇ ਅਸੀਂ ਬਚਾ ਲਾਂਗੇ ਕਿ ਕਾਂਗਰਸ ਜਿਹੜੀ ਹੈ ਉਹ ਮੁਸਲਮਾਨਾਂ ਨੂੰ ਕੁਝ ਦੇਣਾ ਚਾਹੁੰਦੀ ਹੈ, ਮੁਸਲਮਾਨਾਂ ਨੂੰ ਰਿਜ਼ਰਵੇਸ਼ਨ ਦੇਣਾ ਚਾਹੁੰਦੀ ਹੈ, SC ST ਦੀ ਰਿਜ਼ਰਵੇਸ਼ਨ ਨੂੰ ਘਟਾਉਣਾ ਚਾਹੁੰਦੀ ਹੈ, ਖਤਮ, ਇਹੋ ਜਿਹੇ ਬਿਆਨ ਵੀ ਦੇਈ ਜਾਂਦੇ। ਕੋਈ ਕਰ ਸਕਦਾ ਇਸ ਦੇਸ਼ ਦੇ ਵਿੱਚ? ਕੋਈ ਵੀ ਪੋਲੀਟੀਕਲ ਪਾਰਟੀ ਦੀ ਜੁਰਤ ਹੈਗੀ ਇੰਜ ਕਰਨ ਦੀ? ਇਹ ਤੇ ਬਹੁਤ ਜੋ ਕੁਝ ਅੱਜ ਹੋ ਰਿਹਾ, ਇੰਨਾ ਕਦੀ ਵੀ ਉਮੀਦ ਨਹੀਂ ਸੀ ਕਿ ਇੰਨਾ ਸੁਧਾਈ ਝੂਠ ਤੇ ਸੁਧਾਈ ਕਿਸੇ ਕਿਸਮ ਦਾ ਭੜਕਾਊ ਭਾਸ਼ਣਾਂ ਤੱਕ ਵੱਡੇ ਨੇਤਾ ਆ ਜਾਣਗੇ। ਛੋਟਾ ਮੋਟਾ ਕੋਈ ਬਿਆਨ ਦੇ ਦੇ ਤੇ ਉਹਦਾ ਕੋਈ ਬਹੁਤਾ ਨੋਟਿਸ ਵੀ ਨਹੀਂ ਲੈਂਦਾ, ਤੇ ਉਹਨਾਂ ਨੂੰ ਉਹਨਾਂ ਦਾ ਇਲੈਕਸ਼ਨ ਕਮਿਸ਼ਨ ਨਹੀਂ ਨੋਟਿਸ ਲੈ ਲੈਂਦਾ। ਇਹ ਤੇ ਤੁਰੰਤ ਜੇ ਨਾ ਰੋਕਿਆ ਤਾਂ ਜੇ 4 ਫੇਜ਼ ਦੀ ਹੋਰ ਇਲੈਕਸ਼ਨ ਰਹਿੰਦੀ ਹੈ, 3 ਦੀ ਹੋਈ ਹੈ, ਮੈਨੂੰ ਲੱਗਦਾ ਕਿ ਕਿਤੇ ਅੱਧ ਵਿਚਾਲੇ ਹੀ ਨਾ ਕੋਈ ਹੋਰ ਕੰਮ ਛਿੜ ਪਏ ਕਿ ਵਿੱਚੇ ਇਲੈਕਸ਼ਨ, ਜਿਸ ਤਰ੍ਹਾਂ ਜਦੋਂ ਬੰਦਾ ਹਾਰਦਾ ਲੱਗੇ ਨਾ, ਜਿਸ ਤਰ੍ਹਾਂ ਗੀਟੀਆਂ ਚੈਸਤੇ ਹੋ, ਉਹ ਐਂ ਹਿਲਾ ਕੇ ਸਾਰੀਆਂ ਇਕੱਠੀਆਂ ਕਰ ਦਿੰਦਾ। ਇਹ ਕਿਤੇ ਉਂਝ ਹੀ ਗੀਟੀਆਂ ਸਾਰੀਆਂ ਲੜਦਿਆਂ ਲੜਦਿਆਂ ਸੱਤਵੇਂ ਗੇੜ 'ਚ ਇਕੱਠੀਆਂ ਹੀ ਨਾ ਹੋ ਜਾਣ। ਇਸ ਗੱਲ ਦਾ ਇਲੈਕਸ਼ਨ ਕਮਿਸ਼ਨ ਨੂੰ ਜ਼ਿੰਮੇਵਾਰੀ ਤੇ ਹੋਰ ਜਿਹੜੀਆਂ ਸ਼ਕਤੀਆਂ ਜਿਹੜੀਆਂ ਇਸ ਦੇਸ਼ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਔਰ ਇਸ ਦੇਸ਼ ਦੀ ਡੈਮੋਕ੍ਰੇਸੀ ਦੇ ਵਿੱਚ ਵਿਸ਼ਵਾਸ ਰੱਖਦੇ ਆ, ਉਹਨਾਂ ਸਾਰਿਆਂ ਨੂੰ ਇਸ ਦੇ ਉੱਤੇ ਸਤਰਕ ਹੋਣਾ ਚਾਹੀਦਾ, ਵੇਲੇ ਸਿਰ ਸਤਰਕ ਹੋਣਾ ਚਾਹੀਦਾ। ਤੇ ਇਹਨਾਂ ਲੋਕਾਂ ਨੂੰ ਜਿਹੜੇ ਕੋਈ ਵੀ, ਹੁਣ ਮੈਂ ਇਕੱਲਾ ਬੀਜੇਪੀ ਦੀ ਨਹੀਂ ਗੱਲ ਕਰਦਾ, ਜੇ ਕੋਈ ਹੋਰ ਵੀ ਹੈ, ਸੈਮ ਪਿਤਰੋਦਾ ਵਰਗਾ ਵੀ ਹੈ, ਜਿਹੜਾ ਵੀ ਹੈ, ਉਹਨਾਂ ਨੂੰ ਲਗਾਮ ਆਪਣੇ ਮੂੰਹ ਤੇ ਦੇਣ ਲਈ ਜ਼ਰੂਰ ਕਹਿਣਾ ਚਾਹੀਦਾ, ਉਹਨਾਂ ਨੂੰ ਇਸ ਗੱਲ ਦਾ ਸੁਝਾਅ ਦੇਣਾ ਚਾਹੀਦਾ ਔਰ ਪ੍ਰੋਟੈਸਟ ਵੀ ਲਾਂਚ ਕਰਨੇ ਚਾਹੀਦੇ ਵੀ ਨਾ, ਇਹ ਤੁਸੀਂ ਬਿਲਕੁਲ ਫਾਉਲ ਖੇਲ ਰਹੇ ਆ, ਇਹ ਗੇਮ ਦੇ ਰੂਲਾਂ ਦੇ ਮੁਤਾਬਕ ਨਹੀਂ।
ਪ੍ਰੋਫੈਸਰ ਸਾਹਿਬ, ਗੱਲ ਆਪਾਂ ਵੋਟਾਂ ਦੀ ਕਰ ਰਹੇ ਸੀ, ਪਰਸੈਂਟੇਜ ਦੀ ਕਰ ਰਹੇ ਸੀ, ਪਰ ਇੱਥੇ ਇੱਕ ਖਬਰ ਹੋਰ ਹੈ, ਅਹਿਮ ਖਬਰ ਹੈ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਹੋਰਾਂ ਨੇ ਚੋਣ ਕਮਿਸ਼ਨ ਵੱਲੋਂ ਜਾਰੀ ਕੀਤੇ ਗਏ VOTING ਦੇ ਜਿਹੜੇ ਅੰਕੜੇ ਨੇ, ਉਹਨਾਂ 'ਚ ਕਥਿਤ ਤੌਰ ਉੱਤੇ ਗੜਬੜੀ ਦੇ ਸਵਾਲ ਨੇ ਜਿਹੜੇ ਉਹ ਚੁੱਕੇ ਨੇ, ਗੜਬੜੀ ਨੂੰ ਲੈ ਕੇ ਸਵਾਲ ਉਠਾਏ ਨੇ। ਇਸ ਲਈ ਉਹਨਾਂ ਨੇ ਇੰਡੀ ਗੱਠਜੋੜ ਦੇ ਜਿਹੜੇ ਪਾਰਟੀਆਂ ਨੇ ਜਾਂ ਸਹਿਯੋਗੀ ਨੇ, ਉਹਨਾਂ ਨੂੰ ਇੱਕ ਪੱਤਰ ਲਿਖਿਆ ਹੈ ਕਿ ਇਸ ਮੁੱਦੇ ਦੇ ਉੱਤੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਕੀ ਵਾਕਈ ਅਜਿਹੀ ਕੋਈ ਗੜਬੜ ਹੋਈ ਹੋਵੇਗੀ? ਹਾਲਾਂਕਿ ਇਹ ਤਾਂ ਦੋਸ਼ ਹੈ।
ਦੇਖੋ, ਇਹਦੇ ਥੋੜ੍ਹੀ ਤਹਿਕੀਕਾਤ ਕਰਨੀ ਚਾਹੀਦੀ ਹੈ। ਹੁੰਦਾ ਕੀ ਆ ਕਿ ਜਿਸ ਤਰੀਕੇ ਨਾਲ ਕਿੰਨੇ ਪਰਸੈਂਟ ਕਿੱਥੇ ਵੋਟ ਪਈ, ਫਿਰ ਬਾਅਦ ਚ ਪਤਾ ਨਹੀਂ। ਮੈਂ ਇਹ ਦੇਖਾਂਗੇ ਜੀ 5 ਵਜੇ ਤੱਕ ਇੰਨਾ ਹੋਇਆ। ਔਰ ਜਿਹੜੀ ਅੱਜ ਕਈਆਂ ਅਖਬਾਰਾਂ 'ਚ ਜਿਹੜੇ ਮੈਂ ਲੇਟੈਸਟ ਅੰਕੜੇ ਸੀ, ਉਹ ਰਾਤ ਨੂੰ 11:40 ਤੇ ਸੀ। ਅੰਕੜੇ ਲਗਾਤਾਰ ਬਦਲੀ ਜਾਂਦੇ। ਹੁਣ ਮੈਨੂੰ ਨਹੀਂ ਪਤਾ ਖੜਗੇ ਸਾਹਿਬ ਨੇ ਕਿਹੜੀ ਗੱਲ ਕਰਕੇ ਇਹ ਗੱਲ ਦਾ ਸ਼ੰਕਾ ਪ੍ਰਗਟ ਕੀਤਾ ਕਿ ਬਾਰ-ਬਾਰ ਅੰਕੜੇ ਇਲੈਕਸ਼ਨ ਕਮਿਸ਼ਨ ਕਿਵੇਂ ਬਦਲ ਦਿੰਦਾ। ਉਸ ਲਈ ਇਹ ਇਲੈਕਸ਼ਨ ਕਮਿਸ਼ਨ ਦੀ ਵੀ ਜਵਾਬਦੇਹੀ ਬਣਦੀ, ਇਹ ਨਹੀਂ ਕਿ ਇਕੱਲਾ ਇਲੈਕਸ਼ਨ ਕਮਿਸ਼ਨ ਸਾਰਿਆਂ ਦੀ ਜਵਾਬਦੇਹੀ ਤੈਅ ਕਰੂਗਾ। ਤੇ ਉਹ ਖੜਗੇ ਸਾਹਿਬ ਨੇ ਜਿਹੜੀ ਲੈਟਰ ਲਿਖੀ ਹੈ ਬਿਲਕੁਲ ਸਹੀ ਹੈ ਕਿ ਜੇ ਰੈਫਰੀ ਜਾਂ ਅੰਪਾਇਰ ਆ ਉਹਦੇ ਤੇ ਹੀ ਸ਼ੰਕਾ ਖੜਾ ਹੋ ਜਾਏ, ਜਿਸ ਨੇ ਸਾਰੀਆਂ ਚੋਣਾਂ ਕਰਾਉਣੀਆਂ, ਜੇ ਉਹਦੀ ਇਮਾਨਦਾਰੀ ਤੇ ਸ਼ੰਕਾ ਹੋਵੇ ਤਾਂ ਫਿਰ ਮਾਮਲਾ ਤੇ ਗੜਬੜ ਹੈ। ਇਸ ਕਰਕੇ ਉਹਨਾਂ ਨੂੰ ਜਵਾਬ ਇਹਦਾ ਦੇਣਾ ਚਾਹੀਦਾ ਖੜਗੇ ਸਾਹਿਬ
ਠੀਕ ਹੈ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਨੂੰ। ਬਹੁਤ ਬਹੁਤ ਸ਼ੁਕਰੀਆ ਪ੍ਰਵਿੰਦਰ ਜੀ।